ਪਹਿਲਾਂ ਵੀ ਵੱਡਾ ਐਜੀਟੇਸ਼ਨ ਹੋਇਆ ਤੇ ਹੁਣ ਫੇਰ ਤੁਸੀਂ ਤੇਰਾਂ ਤਰੀਕ ਦੀ ਦਿੱਲੀ ਦੀ ਕਾਲ ਦਿੱਤੀ ਹੈ।
ਕਹਿੰਦੇ ਵੀ ਇੱਥੇ ਬੰਗਾਲ 'ਚ ਵੀ ਲੋਕਾਂ ਨੂੰ ਪਤਾ ਕਿ ਤੇਰਾਂ ਫਰਵਰੀ ਨੂੰ ਦਿੱਲੀ ਕਿਸਾਨ ਜਾ ਰਹੇ ਤੇ ਦੇਸ਼ ਵਿੱਚ ਗੱਲ ਚਲੀ ਗਈ ਆ। ਠੀਕ ਹੈ ਜੀ, ਤਿਆਰੀਆਂ ਜੰਗੀ ਪੱਧਰ ਤੇ ਨੇ। bhana sidhu ਵਾਲੇ ਮਸਲੇ ਤੇ ਸਰਕਾਰ ਨੇ ਇੱਕ ਵਿਅਕਤੀਗਤੀ ਮਸਲੇ ਤੇ ਜਿਵੇਂ ਸਟੇਟ ਨੂੰ ਝੋਕਿਆ, ਔਰ ਜਿਵੇਂ ਪੂਰੇ ਪੰਜਾਬ ਦੇ ਕਿਸਾਨ, ਮਜ਼ਦੂਰ ਤੇ ਨੌਜਵਾਨ ਇਕੱਠੇ ਹੋ ਕੇ ਉਹ ਜ਼ਬਰ ਦੇ ਖਿਲਾਫ ਡਟੇ ਆ, ਇਹਨੇ ਹੋਰ ਮਾਹੌਲ ਬੰਨਿਆ ਵਾ।
ਤਾਂ ਤੁਸੀਂ ਕਹਿੰਦੇ ਵੀ ਤਿੰਨ ਗੁਣਾ ਸਾਡੀ ਤਿਆਰੀ ਹੈ ਇਸ ਵਾਰ, ਪਰ ਲੋਕਾਂ ਦੇ ਵਿੱਚ ਤਾਂ ਚਰਚਾਵਾਂ ਇਹ ਵੀ ਚੱਲਦੀਆਂ ਵੀ ਲਓ ਜੀ ਹੁਣ ਪੰਡਾਂ ਮੁੱਕ ਗਈਆਂ ਪੈ ਨੋਟਾਂ ਦੀਆਂ, ਹੁਣ ਫੇਰ ਚੱਲੇ, ਲੋਕ ਸ਼ਕਤੀ ਨਾਲ ਹੋਊਗੀ ਤੁਹਾਡੇ? ਹੁਣ ਐਲਾਨ ਤੇਰਾਂ ਦਾ ਰੱਖਤਾ, ਤੁਹਾਨੂੰ ਲੱਗਦਾ ਵੀ ਸਰਕਾਰ ਅੱਗੇ ਫੁੱਲ ਲੈ ਕੇ ਖੜੀ ਹੋਊਗੀ? ਪਿਛਲੀ ਵਾਰ ਇੰਨਾ ਕੁਝ ਹੋਇਆ, ਹੁਣ ਤਾਂ ਤਿਆਰੀ ਬਹੁਤ ਵੱਡੀ ਹੋਣੀ, ਤੁਹਾਡੀ ਕੀ ਤਿਆਰੀ ਰਹੂਗੀ? ਕੀ ਤੁਹਾਨੂੰ ਪਹੁੰਚਣ ਦੇਣਗੇ? ਹੁਣ ਹੁਣ ਜਾਣਾ ਸੌਖਾ ਰਹੂਗਾ ਇੰਨਾ ਜਿੱਦਾਂ ਤੁਸੀਂ ਦਿੱਲੀ ਵੱਲ ਨੂੰ ਕੂਚ ਕਰਨ ਦਾ ਐਲਾਨ ਕੀਤਾ?
ਸਰਕਾਰ ਨੇ ਕਦੀ ਫੁੱਲ ਨਹੀਂ ਪਾਏ ਹੈਗੇ ਸਾਨੂੰ। ਤੋ ਹਰਿਆਣੇ ਵਿੱਚ ਉਹ ਤਿਆਰੀ ਕਰ ਰਹੇ ਨੇ, ਐਂ ਤਾਂ ਨਹੀਂ ਹੈਗੀ ਰਬੜ ਦੀਆਂ ਗੋਲੀਆਂ ਦੀ ਤਿਆਰੀ ਹੋ ਰਹੀ ਹੋਊਗੀ, ਸਾਡੇ ਅੱਗੇ ਕਿੱਲਾਂ ਦੀ ਫਸਲ ਦੀ ਜਿਹੜੀ ਬੋਣੀ ਆ ਉਹਦੀ ਤਿਆਰੀ ਹੋ ਰਹੀ ਹੋਊ। ਸਾਨੂੰ ਸਭ ਤੋਂ ਵੱਡਾ ਜਿਹੜਾ ਵੀ ਮੀਡੀਆ 'ਚ ਕਿਵੇਂ ਬਦਨਾਮ ਕਰਨਾ ਸਾਡੇ ਨਾਂ ਨੂੰ, ਵੀ ਇਹ ਕਿਸਾਨ ਨਹੀਂ ਹੈਗੇ, ਕਿਵੇਂ ਪਾਕਿਸਤਾਨ ਦੀ ਏਜੰਸੀਆਂ ਜੀ ਇਹਨਾਂ ਮਗਰ, ਅਮਰੀਕਾ ਦੀਆਂ ਏਜੰਸੀਆਂ ਜੀ ਇਹਨਾਂ ਦੀ, ਚੀਨ ਦੀਆਂ ਏਜੰਸੀਆਂ ਜੀ, ਇਹ ਫਲਾਣੇ ਨੇ, ਢਮਕੜੇ ਨੇ। ਜਿੰਨਾ ਇਹ ਜ਼ਬਰ ਢਾਉਣਗੇ ਓਨਾ ਪੰਜਾਬ ਉੱਠ ਕੇ ਖੜਾ ਹੋਊ।
ਕਿਸਾਨੀ ਮੋਰਚੇ ਸਟੇਜ ਤੋਂ ਤਾਂ ਤੁਹਾਡੇ ਬਾਰੇ ਵੀ ਕਿਹਾ ਗਿਆ ਵੀ ਯਾਰ ਤੁਸੀਂ ਵੀ ਲੋਕਾਂ ਨੂੰ ਕਿਹਾ ਸਿਆਣੇ ਬਣੋ, ਤੁਸੀਂ ਵੀ ਪੰਨੂ ਪੰਧੇਰ ਹੋਰਾਂ ਦੇ ਮਗਰ, ਦੀਪ ਸਿੱਧੂ ਹੋਰਾਂ ਦੇ ਮਗਰ ਲਾ ਕੇ ਤੁਰ ਪਏ ਨੇ ਹੋ।
ਕਹਿਣ ਤੇ ਕੁਝ ਨਹੀਂ ਹੁੰਦਾ, ਕੋਈ ਫਤਵਾ ਆਪਣੇ ਵੱਲੋਂ ਮੈਂ ਕਿਸੇ ਪ੍ਰਤੀ ਜਾਰੀ ਕਰਦਾ, ਉਹਦੇ ਨਾਲ ਥੋੜਾ ਕੁਝ ਹੁੰਦਾ। ਇਹ ਤਾਂ ਤੁਹਾਡੀਆਂ ਉਹ ਕਹਿੰਦੇ ਵੀ ਨੀਚ ਪੱਧਰ ਦੀਆਂ ਗੱਲਾਂ ਹੁੰਦੀਆਂ ਵਾ।
ਫਿਰ ਤੁਹਾਨੂੰ ਕਹਿੰਦੇ ਸੀ ਵੀ ਪੰਨੂ ਪੰਧੇਰ ਹੋਰਾਂ ਦੇ ਪਿੱਛੇ ਨਾ ਲੱਗੋ, ਉਹ ਵੀ ਜਾਣਗੇ ਨਾਲ, ਜੇ ਆਉਣਾ ਚਾਹਣਗੇ ਤਾਂ ਲੈ ਕੇ ਚੱਲੋਗੇ ਨਾਲ?
ਮਤਭੇਦ ਸੀ ਹੈ, ਰਹਿ ਸਕਦੇ ਆ, ਇਹ ਸਾਡੇ ਆ ਨਾ, ਆ ਕੇ ਨਿਬੇੜ ਲਾਂਗੇ। ਇੱਥੇ ਮਿਸਲਾਂ ਵੀ ਲੜ ਲੈਂਦੀਆਂ ਹੁੰਦੀਆਂ ਸੀ ਕਈ ਵਾਰੀ ਇਲਾਕਿਆਂ ਤੋਂ, ਜਦੋਂ ਅਬਦਾਲੀ ਆਉਂਦਾ ਸੀ ਇਕੱਠੇ ਹੋ ਕੇ ਲੜ ਲੈਂਦੇ ਹੁੰਦੇ ਸੀ ਵੀ ਪਹਿਲਾਂ ਇਹਨੂੰ ਸਾਂਭ ਲਈਏ, ਹੁਣ ਪਹਿਲਾਂ ਦਿੱਲੀ ਵਾਲੇ ਨੂੰ ਸਾਂਭ ਲਈਏ।
ਉੱਥੇ ਤਾਂ ਇਹ ਗੱਲਾਂ ਹੁੰਦੀਆਂ ਰਹੀਆਂ, ਤੁਸੀਂ ਕਹਿੰਦੇ ਅਸੀਂ ਤਾਂ ਜਕਾਰੇ ਛੱਡਾਂਗੇ, ਉਹ ਕਹਿੰਦੇ ਇਹਨੂੰ ਬਈ ਇਹਨੂੰ ਧਰਮ ਦੀ ਰੰਗਤ ਨਾ ਦਿਓ, ਇਹ ਨਿਰਾ ਪੂਰਾ ਕਿਸਾਨੀ ਮੋਰਚਾ। ਫਿਰ ਇਹ ਮਤਭੇਦ ਕਿੱਦਾਂ ਮਿਟਾਉਂਗੇ? ਕਹਿੰਦੇ ਵੀ ਸੱਭਿਆਚਾਰ ਤਾਂ ਦੂਰ ਦੀ ਗੱਲ, ਤੁਸੀਂ ਤਾਂ ਨੌਜਵਾਨਾਂ ਦੀ ਨਹੀਂ ਸੁਣੀ, ਨੌਜਵਾਨਾਂ ਨੂੰ ਪਿੱਛੇ ਕਰਕੇ ਰੱਖਿਆ, ਨੌਜਵਾਨ ਅੱਗੇ ਆਉਂਦੇ ਸੀ ਉਹਨਾਂ ਨੂੰ ਭੰਡਿਆ, ਉਹਨਾਂ ਨੂੰ ਬੁਰਾ ਭਲਾ ਕਿਹਾ, ਉਹਨਾਂ ਨੂੰ ਦੁਰਕਾਰਿਆ ਨਕਾਰਿਆ, ਫਿਰ ਨੌਜਵਾਨ ਕਿੱਦਾਂ ਤੁਰਨਗੇ ਬਈ?
ਹੁਣ ਪੁਲਾਂ ਥਾਣੀ ਬਹੁਤ ਪਾਣੀ ਵਗ ਚੁੱਕਾ ਵਾ।
ਪਹਿਲਾਂ ਪ੍ਰੋਗਰਾਮ ਦਿੱਤੇ ਗਏ ਵੀ ਅਸੀਂ ਦਿੱਲੀ ਦੀ ਹਿੱਕ ਤੇ ਚੜਾਂਗੇ, ਅਸੀਂ ਇੱਦਾਂ ਕਰ ਦਾਂਗੇ, ਉਹ ਕਰ ਦਾਂਗੇ, ਜਦੋਂ ਚੜ੍ਹ ਗਏ ਫਿਰ ਕਹਿੰਦੇ ਨੌਜਵਾਨ ਸਾਡੇ ਨਹੀਂ, ਇਹ ਲੋਕ ਸਾਡੇ ਨਹੀਂ।
ਜਿਹੜਾ ਸਭ ਤੋਂ ਵੱਧ ਲਹਿਰ ਦੇ ਵਿੱਚ ਡਿੱਕਾ ਵਾ ਵੀ ਅਸੀਂ ਅੰਦੋਲਨ ਚੋਂ ਇਲੈਕਸ਼ਨਾਂ ਨਹੀਂ ਕੱਢਣੀਆਂ।
ਹੁਣ ਤੁਹਾਨੂੰ ਲੱਗਦਾ ਵੀ ਪੰਜਾਬ ਸਰਕਾਰ ਤੁਹਾਡੇ ਨਾਲ ਹੈ ਜਾਂ ਤੁਹਾਨੂੰ ਇੱਥੇ ਹੀ ਨਾ ਰੋਕ ਲਿਆ ਜਾਵੇ, ਇਹ ਇਹ ਸ਼ੰਕਾ ਹੈਗੀ ਤੁਹਾਨੂੰ?
ਜੇ ਰੋਕਣਗੇ ਫਿਰ ਇਹਨਾਂ ਦਾ ਰਹਿਣਾ ਕੁਛ ਨਹੀਂ ਹੈਗਾ।
ਤੁਸੀਂ ਆਪਣੇ ਤੇਲ ਤੂਲ ਵੀ ਹੁਣ ਭਰਾ ਕੇ ਰੱਖ ਲਿਆ ਕਿ ਪਿੱਛੇ ਹੜਤਾਲ ਹੋਈ ਸੀ ਤੇ ਮੁੜ ਕੇ ਤੇਲ ਹੀ ਨਹੀਂ ਮਿਲਿਆ, ਜੇ ਤੇਲ ਹੀ ਨਾ ਹੋਇਆ ਤਾਂ ਟਰੈਕਟਰ ਗੱਡੀਆਂ ਜਾਣੀਆਂ ਕਿੱਦਾਂ?
ਟੈਂਕੀਆਂ ਤੇਲ ਦੀਆਂ ਜਾਂ ਡਰਮ ਤੇਲ ਦੇ ਭਰ ਕੇ ਰੱਖ ਲਏ ਜਾਣ। ਸਰਕਾਰ ਇਹ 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 ਵਾਲਸ਼ਾਲ ਕਰ ਸਕਦੀ ਆ ਕਿ ਉਦਣ ਪੈਟਰੋਲ ਪੰਪ ਹੀ ਬੰਦ ਹੋਣਗੇ, ਜਾਂ ਉਦਣ ਤੁਸੀਂ ਦੇਖੋ ਨਾਲ ਹੋਰ ਵੀ ਗੱਲਾਂ, ਪੰਜਾਬ ਵਾਲੇ ਵੀ ਕਿਸੇ ਹੋਰ ਨੂੰ ਗ੍ਰਿਫਤਾਰ ਕਰ ਸਕਦੇ ਆ ਤੇ ਸਾਰਾ ਮੀਡੀਆ ਉੱਧਰ ਹੋਵੇ, ਤੇ ਕੇਂਦਰ ਵਾਲੇ ਭਾਊ ਵੀ ਕਿਸੇ ਨੂੰ ਹੋਰ ਗ੍ਰਿਫਤਾਰ ਕਰ ਸਕਦੇ ਆ।
ਤੁਸੀਂ ਕਹਿੰਦੇ ਅਸੀਂ ਸਰਕਾਰ ਝੁਕਾ ਲਈ, ਸਰਕਾਰ ਸਾਡੇ ਅੱਗੇ ਝੁੱਕ ਗਈ, ਕਾਨੂੰਨ ਰੱਦ ਕਰਤੇ, ਪਰ ਉਹ ਕਹਿੰਦੇ ਵੀ ਸਰਕਾਰ ਨੇ ਤਾਂ ਇੱਕ ਕਾਗਜ਼ ਦੇ ਉੱਤੇ ਲਿਖ ਕੇ ਕਾਨੂੰਨ ਪਾਸ ਕੀਤੇ, ਕਿਹਾ ਵੀ ਕਾਨੂੰਨ ਆ ਗਏ, ਕਾਗਜ਼ ਦੇ ਉੱਤੇ ਹੀ ਵਾਪਸ ਲੈ ਲਏ। ਉਸ ਦੇ ਦਰਮਿਆਨ ਜਿਹੜਾ ਤੁਹਾਡਾ ਪੈਸਾ ਖਰਚ ਹੋਇਆ, ਜਿੰਨੀ ਸੇਵਿੰਗ ਲੋਕਾਂ ਨੇ ਕਰੀ ਹੋਈ ਸੀ, ਸਾਰੀ ਪਾਣੀ ਵਾਂਗ ਝੋਕਤੀ। ਸਰਕਾਰ ਦਾ ਕੀ ਗਿਆ, ਲੋਕ ਨੰਗ ਹੋ ਕੇ ਬਹਿ ਗਏ।
ਐ ਉਹ ਮੰਨਣ ਵਾਲੇ ਨਹੀਂ ਹੈ, ਹੱਦੋਂ ਵੱਧ ਜ਼ੋਰ ਲਾਉਣਗੇ, ਸਾਨੂੰ ਛਲ ਵਜੋਂ ਸੱਦਣਗੇ ਗੱਲਬਾਤ ਲਈ। ਜਿੰਨਾ ਚਿਰ ਦੇਸ਼ ਦੇ ਲੋਕ ਅਗਲਿਆਂ ਨੂੰ ਧੌਣ ਤੇ ਗੋਡਾ ਰੱਖ ਕੇ ਮਜਬੂਰ ਹੀ ਨਾ ਕਰ ਦੇਣ ਵੀ ਖੋਹ ਕੇ ਲੈ ਲੈਣ ਆਪਦੀ ਚੀਜ਼।
ਸਰ, ਕਿਸਾਨ ਆਗੂਆਂ ਦੀ ਜ਼ੁਬਾਨ ਤੋਂ ਇਹ ਗੱਲ ਮਿਲਦੀ ਹੈ ਵੀ ਧੌਣ ਤੇ ਗੋਡਾ ਰੱਖਤਾ, modi ਦੀ ਧੌਣ ਤੇ ਗੋਡਾ ਰੱਖਤਾ, ਪਰ ਲੋਕ ਫਿਰ ਜਿਹੜੇ ਬੀਜੇਪੀ ਸਮਰਥਕ ਆ ਤੇ ਲੋਕਾਂ ਚਰਚਾਵਾਂ ਚੱਲਦੀਆਂ, ਉਹ ਕਹਿੰਦੇ modi ਨਾਲ ਇੱਕ ਗੱਲ ਤਾਂ ਦੱਸੋ ਕਦੋਂ ਬੈਠੇ ਹੋ ਆਹਮੋ ਸਾਹਮਣੇ, ਕਦੀ modi ਨੇ ਤੁਹਾਨੂੰ ਆਪਣਾ ਮੂੰਹ ਵੀ ਦਿਖਾਇਆ?
ਇਹ ਇਹ ਪ੍ਰਧਾਨ ਮੰਤਰੀ ਦੇ ਸਿਰ ਤੇ ਡਿਪੈਂਡ ਕਰਦਾ, ਜਾਂ ਤਾਂ ਉਹ ਸਨਮਾਨ ਕਰੇ ਕਿਸਾਨ ਮਜ਼ਦੂਰ ਦੀ ਆਵਾਜ਼ ਦਾ, ਜਾਂ ਉਹ ਤੁਹਾਡੇ ਨਾਲ ਗੱਲ ਕਰਦਾ, ਜਾਂ ਸਿਸਟਮ ਦੇ ਥਰੂ ਕਰਾ ਲੇ। ਪਰ ਮੈਨੂੰ ਲੱਗਦਾ ਅਜੇ ਤੱਕ ਉਹ ਦੇਸ਼ ਦੇ ਪੱਤਰਕਾਰਾਂ ਦੇ ਸਾਹਮਣੇ ਕਦੀ ਨਹੀਂ ਹੋਇਆ। ਅਸੀਂ ਸਪਸ਼ਟ ਆ ਜਥੇਬੰਦੀਆਂ ਦੇ ਅੰਦਰ, ਸਾਡੇ ਖਾਤੇ ਦੇਖ ਲਓ, ਇੱਕ ਪੈਸਾ ਨਹੀਂ ਗਾਂਹ ਜਾਣ ਦਿੰਦੇ। ਰੋਟੀ ਘਰੋਂ ਲੈ ਕੇ ਆਉਣੀ ਆ, ਐਰਕੀ ਵੀ ਚੌਵੀ ਅਠਾਈ ਘੰਟਿਆਂ ਦਾ ਲੰਗਰ ਪੈਕ ਕਰਕੇ ਆਊਗੀ। ਜੇ ਹਜ਼ੂਰ ਸਾਹਿਬ ਅਸੀਂ ਲੈ ਜਾਂਦੇ ਹਾਂ, ਜਾਂਦੇ ਹੀ ਚਾਰ ਦਿਨ ਲੈ ਕੇ ਆਵਾਂਗੇ ਪ੍ਰਬੰਧ। ਕਿਸੇ ਹੋਟਲ ਤੇ ਖਲੋਣਾ, ਕਿਤੇ ਜਾ ਕੇ ਚਾਹ ਪਾਣੀ ਪੀਣਾ ਗੈਰ ਵਾਜਬ ਹੈ ਸਾਡੇ ਮੁਤਾਬਕ। ਲੋਕਾਂ ਦਾ ਪੈਸਾ ਐ ਵਾਜਬ ਢੰਗ ਨਾਲ ਖਰਚਿਆ ਜਾਵੇ।
ਹੋਟਲਾਂ 'ਚ ਰਹਿਣਾ ਵੀ ਗੈਰਵਾਜਬ ਹੋਊਗਾ ਫਿਰ। ਇਹ ਗੱਲਾਂ ਵੀ ਹੋਈਆਂ ਵੀ ਕਿਸਾਨ ਆਗੂ ਹੋਟਲਾਂ 'ਚ ਰਹਿੰਦੇ ਰਹੇ, ਲੋਕ ਸੜਕਾਂ ਤੇ ਰੁਲੇ। ਇਹ ਕਹਿ ਰਹੇ ਦਿੱਲੀ ਜਾਣਾ, ਦੂਜੇ ਪਾਸੇ bhana sidhu ਦੇ ਹੱਕ 'ਚ ਖੜੇ ਹੋ, ਉਹ ਦਸ ਤਰੀਕ ਦਾ ਟਾਈਮ ਦਿੱਤਾ ਗਿਆ, ਹੁਣ ਜੇ ਦਸ ਤਰੀਕ ਨੂੰ ਉੱਧਰ ਫੈਸਲਾ ਨਹੀਂ ਹੁੰਦਾ ਫਿਰ ਦਿੱਲੀ ਜਾਓਗੇ ਕਿ bhana sidhu ਦੇ ਹੱਕ 'ਚ ਖੜੋਗੇ, ਕੀ ਕਰੋਗੇ?
ਹੁਣ ਸਮੇਂ ਦੀ ਗੁੰਜਾਇਸ਼ ਨਹੀਂ ਹੈਗੀ। ਮਤਲਬ ਉਹ ਤਾਂ ਹੁੰਦਾ ਵੀ ਇੱਕ ਹੱਥ ਦੇ ਤੇ ਇੱਕ ਹੱਥ ਲੈ, ਦੋ ਹੀ ਸਵਾਲ ਨੇ, ਤੀਜਾ ਸਵਾਲ ਹੈ ਨਹੀਂਗਾ।
ਸਤਿ ਸ਼੍ਰੀ ਅਕਾਲ ਜੀ, ਤੁਸੀਂ punjabi lok channel ਦੇਖ ਰਹੇ ਹੋ, ਮੈਂ satnam singh ਹਾਂ। ਪੰਜਾਬ ਖੇਤੀ ਪ੍ਰਧਾਨ ਸੂਬਾ ਹੈ ਤੇ ਖੇਤੀ ਦੇ ਨਾਲ ਜੁੜੀਆਂ ਸਮੱਸਿਆਵਾਂ ਅਕਸਰ ਪੰਜਾਬ ਦੇ ਵਿੱਚ ਚੱਲਦੀਆਂ ਰਹਿੰਦੀਆਂ, ਜਿਸ ਦੇ ਚੱਲਦਿਆਂ ਇੱਕ ਵੱਡਾ ਐਜੀਟੇਸ਼ਨ ਦਿੱਲੀ ਦੇ ਬਾਰਡਰਾਂ ਦੇ ਉੱਤੇ ਪਹਿਲਾਂ ਵੀ ਹੋਇਆ ਸੀ ਤੇ ਹੁਣ ਬਹੁਤ ਸਾਰੀਆਂ ਕਿਸਾਨ ਜਥੇਬੰਦੀਆਂ ਜਾਂ ਕਹਿ ਲਓ ਕਿਸਾਨ ਮੋਰਚਾ ਗੈਰ ਰਾਜਨੀਤਿਕ ਵੱਲੋਂ ਇੱਕ ਫੇਰ ਸੱਦਾ ਦਿੱਤਾ ਗਿਆ ਕਿ ਤੇਰਾਂ ਤਰੀਕ ਨੂੰ ਦਿੱਲੀ ਵੱਲ ਕੂਚ ਕਰਾਂਗੇ। ਸੋ ਸਾਡੇ ਨਾਲ ਕਿਸਾਨ ਲੀਡਰ sarvan singh pandher ਹੈ, ਗੱਲਬਾਤ ਕਰਦੇ ਹਾਂ ਜੀ। ਬਹੁਤ ਬਹੁਤ ਸਵਾਗਤ ਹੈ ਪਹਿਲਾਂ ਚੈਨਲ ਦੇ ਉੱਤੇ। ਪਹਿਲਾਂ ਵੀ ਵੱਡਾ ਐਜੀਟੇਸ਼ਨ ਹੋਇਆ ਤੇ ਹੁਣ ਫੇਰ ਤੁਸੀਂ ਤੇਰਾਂ ਤਰੀਕ ਦੀ ਦਿੱਲੀ ਦੀ ਕਾਲ ਦਿੱਤੀ ਹੈ, ਕਿਹੜੀਆਂ ਮੰਗਾਂ ਨੂੰ ਲੈ ਕੇ ਜਾ ਰਹੇ ਹੋ?
ਆਹ ਦੇਖੋ, ਪਹਿਲੀ ਗੱਲ ਤੇ ਧੰਨਵਾਦ ਤੁਹਾਡਾ, ਤੁਸੀਂ ਆਏ ਜੇ।
ਦੂਜਾ ਹੈਗਾ ਵੀ ਦੇਖੋ, ਸੈਂਕੜੇ ਦੇਸ਼ ਦੀਆਂ ਜਥੇਬੰਦੀਆਂ ਹੁਣ ਸਾਡੇ ਫੋਰਮ 'ਚ ਇਕੱਠੀਆਂ ਹੋ ਗਈਆਂ ਵਾ। ਇਸ ਗੱਲ ਦੀ ਤੁਹਾਨੂੰ ਖੁਸ਼ੀ ਹੋਊਗੀ ਵੀ ਹੁਣ ਉਹਨਾਂ ਨੇ ਪਹਿਲਾਂ ਅਸੀਂ ਅਠਾਰਾਂ ਸੀ, ਫਿਰ ਵੱਧਦੀਆਂ ਵੀਹ ਤੇ ਅੱਸੀ ਪਚਾਸੀ, ਰੋਜ਼ ਕੋਈ ਨਾ ਕੋਈ ਬੋਲਣੀ ਪੈਂਦੀ ਸੀ ਵੀ ਇੰਨੀਆਂ ਵੱਧ ਗਿਆ। ਹੁਣ ਅਸੀਂ ਕਿਸਾਨ ਮਜ਼ਦੂਰ ਮੋਰਚਾ ਇਹਦਾ ਨਾਂ ਰੱਖਤਾ। ਕਿਸਾਨ ਮਜ਼ਦੂਰ, ਸੈਂਕੜੇ ਜਥੇਬੰਦੀਆਂ ਦਾ ਕਿਸਾਨ ਮਜ਼ਦੂਰ ਮੋਰਚਾ, ਕਿਸਾਨ ਮਜ਼ਦੂਰ ਮੋਰਚਾ ਤੇ ਐਸ ਕੇ ਐਮ ਗੈਰ ਰਾਜਨੀਤਿਕ, ਇਹ ਦੋ ਫੋਰਮਾਂ ਦਾ ਇਹ ਸਾਂਝਾ ਐਲਾਨ ਆ ਦਿੱਲੀ ਨੂੰ ਤੇਰਾਂ ਫਰਵਰੀ ਦਾ, ਔਰ ਉਹਦੀਆਂ ਤਿਆਰੀਆਂ ਜੰਗੀ ਪੱਧਰ ਤੇ ਹੈ। ਮੈਨੂੰ ਲੱਗਦਾ ਵੀ ਉਸ ਕਿਸਮ ਨਾਲ ਪਿੰਡਾਂ 'ਚ ਹਜੇ ਮੀਡੀਆ ਜਾ ਨਹੀਂ ਸਕਿਆ, ਸਰਕਾਰ ਕੋਈ ਨਾ ਕੋਈ ਹੋਰ ਇਸ਼ੂ ਇੱਧਰ ਲਾ ਲਓ ਉੱਧਰ ਲਾ ਲਓ ਕੱਢ ਦਿੰਦੀ ਆ, ਤਾਂ ਉਹ ਫੋਕਸ ਨਹੀਂ ਹੈਗਾ। ਪਰ ਤਿਆਰੀਆਂ ਪਿਛਲੇ ਅੰਦੋਲਨ ਨੂੰ ਜੇ ਸਾਨੂੰ ਕੋਈ ਪੁੱਛੇ, ਸਾਡੇ ਸੰਗਠਨ ਦੀ ਟ੍ਰਿਪਲ ਗਿਣਤੀ ਵਿੱਚ ਹੋਊਗੀ। ਜੇ ਤੁਸੀਂ ਦੇਖੋਗੇ ਪਿਛਲੇ ਨਾਲੋਂ ਟ੍ਰਿਪਲ ਗਿਣਤੀ ਵਿੱਚ ਤਿਆਰੀ ਆ। ਤੇ ਅਸੀਂ ਪੂਰੇ ਦੇਸ਼ 'ਚੋਂ ਇੱਕ ਬੰਦਿਆਂ ਨੂੰ, ਰਿਸ਼ਤੇਦਾਰਾਂ ਨੂੰ ਪੁੱਛਿਆ ਵੀ ਉਹ ਲਾਗੇ ਪੁੱਛ ਕੇ ਕਹਿੰਦੇ ਵੀ ਇੱਥੇ ਬੰਗਾਲ 'ਚ ਵੀ ਲੋਕਾਂ ਨੂੰ ਪਤਾ ਵੀ ਤੇਰਾਂ ਫਰਵਰੀ ਨੂੰ ਦਿੱਲੀ ਕਿਸਾਨ ਜਾ ਰਹੇ, ਤੇ ਦੇਸ਼ ਵਿੱਚ ਗੱਲ ਚਲੀ ਗਈ ਆ। ਠੀਕ ਹੈ ਜੀ, ਤਿਆਰੀਆਂ ਜੰਗੀ ਪੱਧਰ ਤੇ ਨੇ। ਔਰ ਹਰਿਆਣੇ ਨੂੰ ਮੈਂ ਦੇਖਿਆ ਪਿਛਲੇ ਪੰਜ ਦਿਨਾਂ 'ਚ ਉਹਦੇ ਟਰੈਕਟਰ ਮਾਰਚ ਸਾਡੇ ਗਰੁੱਪਾਂ 'ਚ ਵੇਖ ਲਓ, ਤੁਹਾਨੂੰ ਦਿਖਾ ਦੇਣੇ, ਜ਼ਬਰਦਸਤ ਆ। ਇਹ ਦੋਵਾਂ ਸਟੇਟਾਂ ਦਾ ਉੱਠਣਾ ਬਹੁਤ ਜ਼ਰੂਰੀ ਸੀ ਔਰ ਦੋਵੇਂ ਖੜੇ ਆ। ਔਰ ਖਾਸ ਕਰਕੇ ਜਿਵੇਂ bhana sidhu ਵਾਲੇ ਮਸਲੇ ਤੇ ਸਰਕਾਰ ਨੇ ਇੱਕ ਵਿਅਕਤੀਗਤੀ ਮਸਲੇ ਤੇ ਜਿਵੇਂ ਸਟੇਟ ਨੂੰ ਝੋਕਿਆ, ਔਰ ਜਿਵੇਂ ਪੂਰੇ ਪੰਜਾਬ ਦੇ ਕਿਸਾਨ ਮਜ਼ਦੂਰ ਤੇ ਨੌਜਵਾਨ ਇਕੱਠੇ ਹੋ ਕੇ ਉਹ ਜ਼ਬਰ ਦੇ ਖਿਲਾਫ ਡਟੇ ਆ, ਇਹਨੇ ਹੋਰ ਮਾਹੌਲ ਬੰਨਿਆ ਵਾ ਦਿੱਲੀ ਵਾਲਾ, ਔਰ ਮੈਨੂੰ ਲੱਗਦਾ ਇਹ ਸਫਲਤਾ ਨਾਲ ਆਪਾਂ ਸਿਰੇ ਲਾਵਾਂਗੇ।
ਪੰਧੇਰ ਸਾਹਿਬ, ਤੁਸੀਂ ਕਹਿੰਦੇ ਵੀ ਤਿੰਨ ਗੁਣਾ ਸਾਡੀ ਤਿਆਰੀ ਹੈ ਇਸ ਵਾਰ, ਪਰ ਲੋਕਾਂ ਦੇ ਵਿੱਚ ਤਾਂ ਚਰਚਾਵਾਂ ਇਹ ਵੀ ਚੱਲਦੀਆਂ ਵੀ ਲਓ ਜੀ ਹੁਣ ਪੰਡਾਂ ਮੁੱਕ ਗਈਆਂ ਪੈ ਨੋਟਾਂ ਦੀਆਂ, ਹੁਣ ਫੇਰ ਚੱਲੇ। ਲੋਕ ਸ਼ਕਤੀ ਨਾਲ ਹੋਊਗੀ ਤੁਹਾਡੇ, ਉਹ ਮਾਹੌਲ ਬਣ ਸਕੂਗਾ ਜਿਹੜਾ ਆਪ ਮੁਹਾਰੇ ਲੋਕ ਤੁਰ ਪਏ ਸੀ?
ਦੇਖੋ, ਉਹ ਮਾਹੌਲ ਵੀ ਬਣਾਇਆ ਹੀ ਬਣਿਆ ਸੀ। ਜੂਨ ਚ ਕਾਨੂੰਨ ਆਏ, ਕਿਸੇ ਨੂੰ ਨਹੀਂ ਪਤਾ ਹੈਗਾ। ਸਰਕਾਰ ਕਹਿੰਦੀ ਆ ਕਰੋਨਾ ਵਾ, ਅੰਦਰ ਵੜ ਕੇ ਬੈਠੇ ਰਹੋ, ਬੈਠੇ ਰਹੇ ਲੋਕ। ਅਸੀਂ ਜੂਨ ਤੋਂ ਲੱਗ ਗਏ, ਸਤੰਬਰ ਦੇ ਵਿੱਚ ਪੰਜਾਬ ਦੇ ਵਿੱਚ ਜਾ ਕੇ ਚੌਵੀ ਨੂੰ ਅਸੀਂ ਰੇਲਾਂ ਤੇ ਬੈਠੇ ਤੇ ਪੱਚੀ ਸਤੰਬਰ ਨੂੰ ਇੱਕ ਹੜ੍ਹ ਸੀਗਾ ਜਿਹੜੀ ਸਾਨੂੰ ਲੱਗਿਆ ਵੀ ਤਿੰਨਾਂ ਚਵਾਂ ਮਹੀਨਿਆਂ ਬਾਅਦ। ਉਦੋਂ ਵੀ ਲੋਕਾਂ ਨੂੰ ਲੱਗਦਾ ਸੀ ਵੀ ਨਹੀਂ ਯਾਰ ਇਹ ਕਿਵੇਂ ਹੋ ਜਾਊਗਾ, ਇਹ modi ਆ। ਅਕਾਲੀ ਦਲ ਨਾਲ ਖੜਾ ਸੀਗਾ ਵੀ ਐ ਨਹੀਂ ਜੀ ਬਿੱਲ ਤਾਂ ਬਹੁਤ ਵਧੀਆ ਨੇ। ਤੋਂ ਇਹ ਹੌਲੀ ਹੌਲੀ ਚੀਜ਼ਾਂ ਬਣਦੀਆਂ ਹੁੰਦੀਆਂ ਨੇ। ਔਰ ਜਿਹੜੀਆਂ ਬੇਭਰੋਸਗੀਆਂ ਦੀ ਗੱਲ ਤੁਸੀਂ ਕੀਤੀ ਆ, ਉਹ ਸਵਾਲ ਹੈਗੇ ਵੀ ਆ, ਪਰ ਐ ਨਹੀਂ ਲੱਗਦਾ ਸਾਡੀ ਜਥੇਬੰਦੀ ਨਾਲ ਕਦੀ ਵੀ ਨਹੀਂ ਰਹੇ, ਨਾ ਕਿਸੇ ਮਸਲੇ ਤੇ, ਨਾ ਸਾਡੇ ਕੋਲ ਫੰਡ ਦੀ ਕਮੀ ਰਹੀ ਆ। ਐਤਕੀ ਵੀ, ਇਸ ਤੋਂ ਪਹਿਲੋਂ ਵੀ ਸਾਡਾ ਜਿਹੜਾ ਪਿੰਡਾਂ 'ਚ ਫੰਡ ਹੈਗਾ ਤੋਂ ਡੇਢ ਦੋ ਕਰੋੜ ਰੁਪਇਆ ਸਾਡਾ ਨਹੀਂ ਹੁੰਦਾ, ਪਿੰਡ ਕਮੇਟੀਆਂ ਕੋਲੇ ਹੁੰਦਾ, ਉਹ ਲੜਨ ਜੋਗੀ ਤਾਕਤ ਰੱਖਦੀਆਂ। ਹਾਂ, ਜਦੋਂ ਤੱਕ ਲੋਕਾਂ ਦਾ ਸਮਰਥਨ ਆ, ਜਦੋਂ ਇਸ ਲੋਕਾਂ ਦਾ ਭਰੋਸਾ ਜਿੱਤਦੇ ਆ, ਲੋਕਾਂ ਲਈ ਖੜਦੇ ਆ, ਲੜਦੇ ਆ, ਲੋਕਾਂ ਦੇ ਕੋਲ ਆ, ਲੋਕ ਆਉਣਗੇ ਵੀ, ਭਰੋਸਾ ਵੀ ਕਰਨਗੇ।
ਤੁਸੀਂ ਹੁਣ ਐਲਾਨ ਤੇਰਾਂ ਦਾ ਰੱਖਤਾ, ਤੁਹਾਨੂੰ ਲੱਗਦਾ ਵੀ ਸਰਕਾਰ ਅੱਗੇ ਫੁੱਲ ਲੈ ਕੇ ਖੜੀ ਹੋਊਗੀ? ਪਿਛਲੀ ਵਾਰ ਇੰਨਾ ਕੁਝ ਹੋਇਆ, ਹੁਣ ਤਾਂ ਤਿਆਰੀ ਬਹੁਤ ਵੱਡੀ ਹੋਣੀ, ਤੁਹਾਡੀ ਕੀ ਤਿਆਰੀ ਰਹੂਗੀ? ਕੀ ਤੁਹਾਨੂੰ ਪਹੁੰਚਣ ਦੇਣਗੇ? ਹੁਣ ਹੁਣ ਜਾਣਾ ਸੌਖਾ ਰਹੂਗਾ ਇੰਨਾ ਜਿੱਦਾਂ ਤੁਸੀਂ ਦਿੱਲੀ ਵੱਲ ਨੂੰ ਕੂਚ ਕਰਨ ਦਾ ਐਲਾਨ ਕੀਤਾ?
ਹਾਂ, ਤੁਹਾਡੀ ਗੱਲ ਬਿਲਕੁਲ ਸਹੀ ਆ। ਕਦੀ ਵੀ ਅੰਦੋਲਨ ਇਸ ਪੱਧਰ ਤੇ ਸੌਖੇ ਨਹੀਂ ਹੁੰਦੇ। ਸਰਕਾਰ ਨੇ ਕਦੀ ਫੁੱਲ ਨਹੀਂ ਪਾਏ ਹੈਗੇ ਸਾਨੂੰ। ਹਾਂ, ਸਰਕਾਰ ਨੂੰ ਜੇ ਪਤਾ ਲੱਗ ਜੇ ਵੀ ਇਹ ਦੋਵਾਂ ਦਿਨਾਂ ਨੂੰ ਮੁੜ ਆਉਣਗੇ, ਤਿੰਨਾਂ ਨੂੰ, ਫਿਰ ਤਾਂ ਉਹ ਕਹੂਗੀ ਵੀ ਚੱਲ ਕਰ ਲਓ, ਵੀ ਚੌਵਾਂ ਦਿਨਾਂ ਬਾਅਦ ਘਰ ਨੂੰ। ਜਦੋਂ ਸਰਕਾਰ ਨੂੰ ਪਤਾ ਵੀ ਇਹ ਪੱਕੇ ਬਹਿਣਗੇ ਹੁਣ, ਅਰੇ ਇਹਨਾਂ ਦੀ ਇਹ ਮੰਗ ਆ ਵੀ ਸਾਡੀ ਜਿੰਨਾ ਚਿਰ ਮੰਗ ਨਹੀਂ ਮੰਨਦੇ ਓਨਾ ਚਿਰ ਅਸੀਂ ਨਹੀਂ ਜਾਣਾ। ਤਾਂ ਹਰਿਆਣੇ ਵਿੱਚ ਉਹ ਤਿਆਰੀ ਕਰ ਰਹੇ ਨੇ, ਐਂ ਤਾਂ ਨਹੀਂ ਹੈਗੀ ਰਬੜ ਦੀਆਂ ਗੋਲੀਆਂ ਦੀ ਤਿਆਰੀ ਹੋ ਰਹੀ ਹੋਊਗੀ, ਸਾਡੇ ਅੱਗੇ ਕਿੱਲਾਂ ਦੀ ਫਸਲ ਦੀ ਜਿਹੜੀ ਬੋਣੀ ਆ ਉਹਦੀ ਤਿਆਰੀ ਹੋ ਰਹੀ ਹੋਊ। ਸਾਨੂੰ ਸਭ ਤੋਂ ਵੱਡਾ ਜਿਹੜਾ ਵੀ ਮੀਡੀਆ 'ਚ ਕਿਵੇਂ ਬਦਨਾਮ ਕਰਨਾ ਸਾਡੇ ਨਾਂ ਨੂੰ, ਵੀ ਇਹ ਕਿਸਾਨ ਨਹੀਂ ਹੈਗੇ, ਕਿਵੇਂ ਪਾਕਿਸਤਾਨ ਦੀ ਏਜੰਸੀਆਂ ਜੀ ਇਹਨਾਂ ਮਗਰ, ਅਮਰੀਕਾ ਦੀਆਂ ਏਜੰਸੀਆਂ ਜੀ ਇਹਨਾਂ ਦੀ, ਚੀਨ ਦੀਆਂ ਏਜੰਸੀਆਂ ਜੀ, ਇਹ ਫਲਾਣੇ ਨੇ, ਢਮਕੜੇ ਨੇ, ਇਹ ਚੀਜ਼ਾਂ ਚੱਲਣਗੀਆਂ ਔਰ ਉਹ ਲੱਗ ਵੀ ਪਏ ਆ। ਔਰ ਅਸੀਂ ਇਸ ਗੱਲ ਲਈ ਆਪਣੇ ਕੈਡਰ ਨੂੰ, ਆਪਣੇ ਆਪ ਨੂੰ, ਸਾਰਿਆਂ ਨੂੰ ਲੋਕਾਂ 'ਚ ਤੁਹਾਡੇ ਮਾਧਿਅਮ ਦੱਸਿਆ ਵੀ ਤਿਆਰ ਹੋ ਕੇ ਜਾਣਾ ਚਾਹੀਦਾ। ਇਹ ਵਾਰ ਹੋਣਗੇ ਔਰ ਜੇ ਅਸੀਂ ਲੋਕ ਲਹਿਰ ਦੇ ਵਿੱਚ ਇਕੱਠੇ ਆ ਫਿਰ ਅਸੀਂ ਵਾਰਾਂ ਦਾ ਮੁਕਾਬਲਾ ਵੀ ਕਰਾਂਗੇ ਔਰ ਕੋਈ ਰੌਲਾ ਨਹੀਂ। ਮੈਨੂੰ ਇਹ ਪੰਜਾਬ ਨੂੰ ਮੈਂ ਜਾਣਦਾ, ਜਿੰਨਾ ਇਹ ਜ਼ਬਰ ਢਾਉਣਗੇ ਓਨਾ ਪੰਜਾਬ ਉੱਠ ਕੇ ਖੜਾ ਹੋਊਗਾ।
ਤੁਸੀਂ ਕਹਿੰਦੇ ਵੀ ਸਰਕਾਰ ਮੀਡੀਆ 'ਚ ਸਾਨੂੰ ਬਦਨਾਮ ਕਰੂਗੀ, ਪਰ ਸਟੇਜ ਤੋਂ, ਕਿਸਾਨੀ ਮੋਰਚੇ ਸਟੇਜ ਤੋਂ ਤਾਂ ਤੁਹਾਡੇ ਬਾਰੇ ਵੀ ਕਿਹਾ ਗਿਆ ਵੀ ਯਾਰ ਤੁਸੀਂ ਵੀ ਲੋਕਾਂ ਨੂੰ ਕਿਹਾ ਸਿਆਣੇ ਬਣੋ, ਤੁਸੀਂ ਵੀ ਪੰਨੂ ਪੰਧੇਰ ਹੋਰਾਂ ਦੇ ਮਗਰ, ਦੀਪ ਸਿੱਧੂ ਹੋਰਾਂ ਦੇ ਮਗਰ ਲਾ ਕੇ ਤੁਰ ਪਏ ਨੇ ਹੋ। ਤੁਹਾਡੇ ਬਾਰੇ ਕਿਹਾ ਗਿਆ, ਤੁਸੀਂ ਕਹਿੰਦੇ ਸਾਡੇ ਨਾਲ ਲੋਕ ਤੁਰਨਗੇ, ਫਿਰ ਉਹਨਾਂ ਦੇ ਨਾਲ ਵੀ ਤਾਂ ਕੇਡਰ ਆ, ਉਹ ਕਿਸਾਨ ਜਥੇਬੰਦੀਆਂ ਵੀ ਤਾਂ ਹੈਗੀਆਂ।
ਆਹ ਦੇਖੋ, ਮੈਨੂੰ ਨਹੀਂ ਲੱਗਦਾ, ਦੇਖੋ ਇਹ ਚੀਜ਼ਾਂ ਰਹੀਆਂ ਮੋਰਚੇ 'ਚ, ਤੁਸੀਂ ਕੌਣ ਠੀਕ ਆ ਤੇ ਕੌਣ ਗਲਤ ਆ, ਇਹ ਲੋਕਾਂ ਦੀ ਲਾਮਬੰਦੀ ਦੱਸਦੀ ਹੁੰਦੀ ਹੈ। ਅਸੀਂ ਪੰਜਾਬ ਆਏ, ਲੱਖਾਂ ਲੋਕ ਖੜੇ ਸੀ, ਪਤਾ ਲੱਗ ਗਿਆ ਵੀ ਕੌਣ ਠੀਕ ਸੀ ਕੌਣ ਗਲਤ ਸੀ। ਦੀਪ ਸਿੱਧੂ ਚੜ੍ਹਾਈ ਕਰ ਗਿਆ, ਉਹਦੀ ਅੰਤਮ ਅਰਦਾਸ ਵਿੱਚ ਲੱਖਾਂ ਲੋਕ ਗਏ। ਲੋਕ ਦੱਸਦੇ ਹੁੰਦੇ ਆ ਨੇ ਵੀ ਕਿਹਨੂੰ ਅਸੀਂ ਗਲਤ ਸਮਝਦੇ ਹਾਂ ਕਿ ਨਹੀਂ ਸਮਝਦੇ। ਕਹਿਣ ਤੇ ਕੁਝ ਨਹੀਂ ਹੁੰਦਾ, ਕੋਈ ਫਤਵਾ ਆਪਣੇ ਵੱਲੋਂ ਮੈਂ ਕਿਸੇ ਪ੍ਰਤੀ ਜਾਰੀ ਕਰਦਾ, ਉਹਦੇ ਨਾਲ ਥੋੜ੍ਹਾ ਕੁਛ ਹੁੰਦਾ। ਇਹ ਤਾਂ ਤੁਹਾਡੀਆਂ ਉਹ ਕਹਿੰਦੇ ਵੀ ਨੀਚ ਪੱਧਰ ਦੀਆਂ ਗੱਲਾਂ ਹੁੰਦੀਆਂ ਵਾ, ਜਾਂ ਤੁਹਾਨੂੰ ਲੱਗਦਾ ਵੀ ਦੂਜਾ ਨਾ ਮੈਨੂੰ ਖਾ ਜੇ। ਏਡੇ ਵੱਡੇ ਅੰਦੋਲਨ ਜਦੋਂ ਦੁਸ਼ਮਣ ਸਾਡਾ ਸਾਂਝਾ ਵਾ, ਜਦੋਂ ਮੰਗਾਂ ਸਾਡੀਆਂ ਸਾਂਝੀਆਂ ਵਾ, ਤਾਂ ਅਸੀਂ ਅੱਜ ਵੀ ਕਹਿੰਦੇ ਆ ਵੀ ਸਾਰਿਆਂ ਨੂੰ ਦਿੱਲੀ ਜਾਣਾ ਚਾਹੀਦਾ। ਹਾਂ, ਜਿਹੜਾ ਦਿੱਲੀ ਨਹੀਂ ਜਾਊਗਾ, ਮੇਰਾ ਪੱਕਾ ਜੇ ਸਾਰੇ ਦਿੱਲੀ ਜਾਣਗੇ, ਜਿਹੜਾ ਨਹੀਂ ਜਾਊਗਾ ਉਹਨਾਂ ਪੈਰਾਂ ਥੱਲੇ ਜ਼ਮੀਨ ਨਹੀਂ ਰਹਿਣੀ। ਇਹ ਸਾਡਾ
ਜਿਹੜੇ ਫਿਰ ਤੁਹਾਨੂੰ ਕਹਿੰਦੇ ਸੀ ਵੀ ਪੰਨੂ ਪੰਧੇਰ ਹੋਰਾਂ ਦੇ ਪਿੱਛੇ ਨਾ ਲੱਗੋ, ਉਹ ਵੀ ਜਾਣਗੇ ਨਾਲ, ਜੇ ਆਉਣਾ ਚਾਹਣਗੇ ਤਾਂ ਲੈ ਕੇ ਚੱਲੋਗੇ ਨਾਲ?
ਕਿਉਂ ਨਹੀਂ? ਦੇਖੋ, ਆਪਣਾ ਖੁੱਲ੍ਹਾ ਵਾ, ਮਤ ਪਿੱਤ ਸੀ ਹੈ, ਰਹਿ ਸਕਦੇ ਆ, ਪਰ ਅੰਦੋਲਨ ਸਾਂਝਾ ਵਾ, ਇਹ ਸਾਡੇ ਆ ਨਾ, ਆ ਕੇ ਨਿਬੇੜ ਲਾਂਗੇ। ਇੱਥੇ ਮਿਸਲਾਂ ਵੀ ਲੜ ਲੈਂਦੀਆਂ ਹੁੰਦੀਆਂ ਸੀ ਕਈ ਵਾਰੀ ਇਲਾਕਿਆਂ ਤੋਂ, ਜਦੋਂ ਬਦਾਲੀ ਆਉਂਦਾ ਸੀ ਇਕੱਠੇ ਹੋ ਕੇ ਲੜ ਲੈਂਦੇ ਹੁੰਦੇ ਸੀ ਵੀ ਪਹਿਲਾਂ ਇਹਨੂੰ ਸਾਂਭ ਲਈਏ। ਹੁਣ ਪਹਿਲਾਂ ਦਿੱਲੀ ਵਾਲੇ ਨੂੰ ਸਾਂਭ ਲਈਏ, ਇੱਥੇ ਕਿਹੜਾ ਗਲਤ ਆ ਕਿਹੜਾ ਸਹੀ ਆ ਕੌਣ ਠੀਕ ਆ, ਬਾਅਦ ਚ ਫੈਸਲਾ ਹੋ ਜੂ।
ਪਰ ਮਿਸਲਾਂ ਦੇ ਜਕਾਰੇ ਨਗਾਰੇ ਨਿਸ਼ਾਨ ਤਾਂ ਸਾਂਝੇ ਸੀ, ਉੱਥੇ ਤਾਂ ਇਹ ਗੱਲਾਂ ਹੁੰਦੀਆਂ ਰਹੀਆਂ। ਤੁਸੀਂ ਕਹਿੰਦੇ ਅਸੀਂ ਤਾਂ ਜਕਾਰੇ ਛੱਡਾਂਗੇ, ਉਹ ਕਹਿੰਦੇ ਇਹਨੂੰ ਬਈ ਇਹਨੂੰ ਧਰਮ ਦੀ ਰੰਗਤ ਨਾ ਦਿਓ, ਇਹ ਨਿਰਾ ਪੂਰਾ ਕਿਸਾਨੀ ਮੋਰਚਾ। ਫਿਰ ਇਹ ਮਤਭੇਦ ਕਿੱਦਾਂ ਮਿਟਾਉਂਗੇ?
ਮੇਰਾ ਸਾਫ਼ ਮੰਨਣਾ ਵੀ ਕਿਸੇ ਵੀ ਧਰਮ ਦਾ ਕੋਈ ਸੱਭਿਆਚਾਰ ਆ ਉਹਦਾ ਸਤਿਕਾਰ ਹੋਊਗਾ ਸਾਡੀ ਸਟੇਜ ਤੋਂ। ਇਹ ਵਿਅਕਤੀਗਤ ਹੀ ਕਿਸੇ ਦੇ ਵਿਚਾਰ ਆ, ਕੋਈ ਵਿਚਾਰ ਹੋਵੇ, ਵਿਚਾਰਧਾਰਾ ਨੂੰ ਲੈ ਕੇ ਸਵਾਲ ਤਾਂ ਹੈਗੇ। ਅਸੀਂ ਦਸ ਮੰਗਾਂ ਤੇ ਇਕੱਠੇ ਹੋ ਗਏ, ਦਿੱਲੀ ਦਾ ਅੰਦੋਲਨ ਸ਼ੁਰੂ ਕਰ ਰਿਹਾ, ਉਹਦੇ ਦੁਆਲੇ ਘੁੰਮੀਏ, ਤੇ ਹਰ ਇੱਕ ਸੱਭਿਆਚਾਰ ਦਾ ਸਤਿਕਾਰ ਹੋਣਾ ਚਾਹੀਦਾ। ਕਿਉਂ ਕਿਸੇ ਵਿਸ਼ੇਸ਼ ਦੇ ਖਿਲਾਫ ਕੋਈ ਬੋਲੇ, ਐ ਨਹੀਂ ਹੋਣਾ ਚਾਹੀਦਾ।
ਲੋਕ ਕਹਿੰਦੇ ਵੀ ਸੱਭਿਆਚਾਰ ਤਾਂ ਦੂਰ ਦੀ ਗੱਲ, ਤੁਸੀਂ ਤਾਂ ਨੌਜਵਾਨਾਂ ਦੀ ਨਹੀਂ ਸੁਣੀ, ਨੌਜਵਾਨਾਂ ਨੂੰ ਪਿੱਛੇ ਕਰਕੇ ਰੱਖਿਆ। ਨੌਜਵਾਨ ਅੱਗੇ ਆਉਂਦੇ ਸੀ, ਉਹਨਾਂ ਨੂੰ ਭੰਡਿਆ, ਉਹਨਾਂ ਨੂੰ ਬੁਰਾ ਭਲਾ ਕਿਹਾ, ਉਹਨਾਂ ਨੂੰ ਦੁਰਕਾਰਿਆ ਨਕਾਰਿਆ, ਫਿਰ ਨੌਜਵਾਨ ਕਿੱਦਾਂ ਤੁਰਨਗੇ ਬਈ?
ਮੈਨੂੰ ਐ ਨਹੀਂ ਲੱਗਦਾ। ਦੇਖੋ, ਸਾਡੇ ਵੱਲੋਂ ਨਾ ਤਾਂ ਕਦੀ ਅਜਿਹਾ ਹੋਇਆ, ਚਲ ਹੋਇਆ ਕਈਆਂ ਵੱਲੋਂ, ਅਸੀਂ ਅਸੀਂ ਵੀ ਕਹਿ ਸਕਦੇ ਕਿਸਾਨ ਲੀਡਰ ਆ। ਜੇ ਐ ਹੁੰਦਾ ਹੁੰਦਾ ਤੇ bhana sidhu ਵਾਲੇ ਮਸਲੇ ਤੇ ਸਾਰੀਆਂ ਜਥੇਬੰਦੀਆਂ ਨਾ ਅੱਗੇ ਹੁੰਦੀਆਂ ਤੇ ਨੌਜਵਾਨ ਉਹਦੇ ਨਾਲ ਨਾਲ ਖੜਾ ਹੁੰਦਾ। ਹੁਣ ਪੁਲਾਂ ਥਾਣੀ ਬਹੁਤ ਪਾਣੀ ਵਗ ਚੁੱਕਾ ਵਾ। ਹਰ ਇੱਕ ਧਿਰ ਨੇ ਇਹਦੀ ਸਮੀਖਿਆ ਵੀ ਕੀਤੀ ਆ, ਸਿੱਖਿਆ ਵੀ ਲਈ ਇਸ ਗੱਲ ਤੋਂ। ਔਰ ਮੈਨੂੰ ਨਹੀਂ ਲੱਗਦਾ ਵੀ ਅਜੇ ਤੱਕ ਕਦੀ ਸਿੱਧੇ ਰੂਪ ਵਿੱਚ ਅਸੀਂ ਕਿਸੇ ਵੀ ਲੋਕ ਲੋਕਾਂ ਦੀ ਲਹਿਰ ਵਿੱਚ ਕਿਸੇ ਤੋਂ ਨਿਰਾਸ਼ਤਾ ਲਈ ਹੋਵੇ। ਸਰਕਾਰ ਕੋਲ ਲੈ ਲਈ ਹੋਵੇ, ਸਰਕਾਰ ਤੋਂ ਵਾਰ ਕਰਾ ਲਿਆ ਹੋਵੇ, ਸਾਡਾ ਨੁਕਸਾਨ ਹੋ ਗਿਆ ਹੈ, ਪਰ ਲੋਕਾਂ ਤੋਂ ਨਹੀਂ ਕਦੀ ਨਿਰਾਸ਼ਤਾ ਸੀ ਵੀ ਅਸੀਂ ਅਸੀਂ ਲਹਿਰ ਦੇ ਅੱਗੇ ਹੋ ਕੇ ਨਹੀਂ ਲੜੇ ਜਾਂ ਮੁੱਖ ਲੋੜ ਜਿਹੜੀ ਸੀ ਉਹਦੇ ਮੁਤਾਬਕ ਅਸੀਂ ਘੋਲ ਨਹੀਂ ਲੜਿਆ ਹੈਗਾ।
ਤੁਸੀਂ ਪ੍ਰੋਗਰਾਮ ਦੇਣੇ ਵੀ ਹੁਣ ਸਿੱਖੇ ਆ, ਕਿਉਂਕਿ ਪਹਿਲਾਂ ਪ੍ਰੋਗਰਾਮ ਦਿੱਤੇ ਗਏ ਵੀ ਅਸੀਂ ਦਿੱਲੀ ਦੀ ਹਿੱਕ ਤੇ ਚੜਾਂਗੇ, ਅਸੀਂ ਇੱਦਾਂ ਕਰ ਦਾਂਗੇ, ਉਹ ਕਰ ਦਾਂਗੇ, ਜਦੋਂ ਚੜ੍ਹ ਗਏ ਫਿਰ ਕਹਿੰਦੇ ਨੌਜਵਾਨ ਸਾਡੇ ਨਹੀਂ, ਇਹ ਲੋਕ ਸਾਡੇ ਨਹੀਂ।
ਹਾਂ, ਦੇਖੋ, ਇਸੇ ਕਰਕੇ ਫਿਰ ਉਹਨਾਂ ਨੂੰ ਲੱਗਦਾ ਜਦੋਂ ਇਹ ਸਮੱਸਿਆ ਵੀ ਉਹਨਾਂ ਦੇ ਅਗਾੜੀ ਆ ਰਹੀਆਂ ਜਿਨ੍ਹਾਂ ਨੇ ਗੱਲਾਂ ਕੀਤੀਆਂ ਵੀ ਭਾਈ ਹੁਣ ਦਿੱਲੀ ਜਾਂਦੇ ਆ ਫਿਰ ਕਿਹੜੇ ਕੀ ਕਹਾਂਗੇ ਜਾਂ ਕੀ ਮਸਲਾ ਹੋਊਗਾ। ਮੈਂ ਕਹਿੰਦਾ ਕੁਛ ਵੀ ਹੋ ਜੇ, ਇਨਸਾਨ ਗਲਤੀ ਵੀ ਕਰਦਾ ਹੁੰਦਾ ਤੇ ਸਿੱਖਦਾ ਵੀ ਹੁੰਦਾ। ਸਭ ਤੋਂ ਵੱਡੀ ਹੁੰਦੀ ਬੀਤੇ ਸੋ ਸਿੱਖ ਲਓ, ਬੀਤਿਆ ਪਿਛਾਂਹ ਨਹੀਂ ਮੁੜਦਾ ਹੁੰਦਾ। ਸਾਰੀਆਂ ਧਿਰਾਂ ਕੋਲ ਕੋਈ ਫਰਕ ਤਰਕ ਰਹੇ ਹੋਣਗੇ, ਬੀਤੇ ਤੋਂ ਸਿੱਖ ਕੇ ਗਾਂਹ ਵੇਖੀਏ ਵੀ ਗਾਂਹ ਕਿਵੇਂ ਚੱਲਣਾ, ਔਰ ਘੱਟੋ ਘੱਟ ਮਿਨੀਮਮ ਪ੍ਰੋਗਰਾਮ ਹੋਵੇ। ਜਿਹੜਾ ਸਭ ਤੋਂ ਵੱਧ ਲਹਿਰ ਦੇ ਵਿੱਚ ਡਿੱਕਾ ਵਾ ਵੀ ਅਸੀਂ ਅੰਦੋਲਨ ਚੋਂ ਇਲੈਕਸ਼ਨਾਂ ਨਹੀਂ ਕੱਢਣੀਆਂ, ਤੇ ਮੈਨੂੰ ਲੱਗਦਾ ਸਾਰੀਆਂ ਧਿਰਾਂ ਨੂੰ ਇਹ ਧਿਆਨ ਤੋਂ ਮੰਥਨ ਕਰਕੇ modi ਨਾਲ ਲੜਾਈ ਦੇ ਵਿੱਚ ਸ਼ਾਮਲ ਹੋਣਾ ਚਾਹੀਦਾ।
ਜੇ ਰਾਜਨੀਤਿਕ ਲੀਡਰ ਜਾਣਗੇ ਤੁਹਾਡੇ ਨਾਲ, ਫਿਰ ਉਹਨਾਂ ਨੂੰ welcome ਕਰੋਗੇ ਜਾਂ ਉਹਨਾਂ ਨੂੰ ਫਿਰ ਕਹੋਗੇ ਬਈ ਸਾਡੇ ਕੋਲ ਨਾ ਆਓ, ਅਸੀਂ ਤੁਹਾਨੂੰ ਨਾਲ ਲੈ ਕੇ ਨਹੀਂ ਚੱਲਣਾ?
ਦੇਖੋ, ਕਿਸਾਨਾਂ ਦੇ ਵਿੱਚੋਂ ਜਿਹੜਾ ਸਾਡਾ ਜਾਬਤਾ ਬਣਿਆ ਵੀ ਅਸੀਂ ਆਪਣੀ ਸਟੇਜ ਕਿਸੇ ਸਿਆਸੀ ਲੀਡਰ ਨੂੰ ਵਰਤਣ ਨਹੀਂ ਦਿਆਂਗੇ। ਕਿਸਾਨ ਤੇ ਮਜ਼ਦੂਰ ਦੇ ਜਿਹੜੀਆਂ ਮੰਗਾਂ ਉਹਦੇ ਅੰਦੋਲਨ ਦੇ ਦੁਆਲੇ ਸਾਰੀਆਂ ਚੀਜ਼ਾਂ ਘੁੰਮਣਗੀਆਂ। ਜਿਹੜੀਆਂ ਕਿਸਾਨਾਂ ਨੇ ਗਲਤੀਆਂ ਕੀਤੀਆਂ, ਜੇ ਤਾਂ ਉਹ ਜਾਬਤਾ ਮੰਨਣਗੇ ਸਾਡਾ, ਵੀ ਤੁਹਾਡੇ ਜਾਬਤੇ ਤੇ ਇਹ ਅਸੂਲਨ ਅਸੂਲਨ ਏਕਾ ਕਰਕੇ ਤੁਰਨਗੇ, ਫਿਰ ਵਿਚਾਰਾਂਗੇ। ਜੇ ਉਹ ਉਹਨਾਂ ਨੂੰ ਲੱਗ ਉਹ ਚਾਹਣਗੇ ਵੀ ਇਹ ਸਾਂਝੇ ਅੰਦੋਲਨ ਦੇ ਵਿੱਚੋਂ ਆਪਣੀ ਸਿਆਸਤ ਚਮਕਾਈਏ, ਫਿਰ ਫਿਰ ਨਹੀਂ ਹੋਊਗਾ।
ਪਹਿਲਾਂ ਤੁਹਾਨੂੰ ਕੈਪਟਨ ਸਰਕਾਰ ਨੇ ਕਿਹਾ ਵੀ ਚਲੋ ਸਾਡੇ ਨਾਲ ਤੁਹਾਡਾ ਕੋਈ ਰੌਲਾ ਨਹੀਂ, ਤੁਹਾਡੀਆਂ ਮੰਗਾਂ ਕੇਂਦਰ ਨਾਲ, ਭਾਈ ਜਾਓ, ਸਾਨੂੰ ਕੋਈ ਦਿੱਕਤ ਨਹੀਂ। ਹੁਣ ਤੁਹਾਨੂੰ ਲੱਗਦਾ ਵੀ ਪੰਜਾਬ ਸਰਕਾਰ ਤੁਹਾਡੇ ਨਾਲ ਹੈ ਜਾਂ ਤੁਹਾਨੂੰ ਇੱਥੇ ਹੀ ਨਾ ਰੋਕ ਲਿਆ ਜਾਵੇ, ਇਹ ਇਹ ਸ਼ੰਕਾ ਹੈਗੀ ਤੁਹਾਨੂੰ?
ਦੇਖੋ, ਜੋ ਕੁਝ ਇਹ ਬੋਲ ਰਹੇ ਨੇ ਆਮ ਆਦਮੀ ਪਾਰਟੀ ਕੇਂਦਰ ਦੀ ਜਾਂ ਪੰਜਾਬ ਦੀ ਜਾਂ ਸੂਬਿਆਂ ਦੀ ਲੀਡਰਸ਼ਿਪ, ਵੀ modi ਸਰਕਾਰ ਤਾਨਾਸ਼ਾਹ ਵਾ, ਇਹ ਸਾਰੀਆਂ ਡੈਮੋਕ੍ਰੇਸੀ ਦਾ ਘਾਣ ਕਰ ਰਹੀ ਆ ਤੇ ਉਹ ਡੈਮੋਕ੍ਰੈਟਿਕ ਡੈਮੋਕ੍ਰੇਸੀ ਦੇ ਖਿਲਾਫ ਲੜ ਵੀ ਰਹੇ ਆ, ਉਹਨਾਂ ਦਾ ਦਾਅਵਾ ਠੀਕ ਆ। ਫਿਰ ਉਹਨਾਂ ਦਾ ਕੋਈ ਹੱਕ ਨਹੀਂ ਪਹੁੰਚਦਾ ਵੀ ਜਦੋਂ ਦਿੱਲੀ ਨਾਲ ਅਸੀਂ ਅੰਦੋਲਨ ਕਰਨ ਜਾ ਰਹੇ ਹਾਂ। ਉਹ ਵੀ ਕਹਿੰਦੇ ਵੀ ਦਿੱਲੀ ਕੋਲ ਵੱਡੀ ਤਾਕਤ ਆ, ਖੇਤੀ ਦਾ ਭਲਾ ਦਿੱਲੀ ਵਾਲੀ ਲੜਾਈ ਤੋਂ ਵੱਧ ਹੋ ਸਕਦਾ। ਫਿਰ ਇਹਨਾਂ ਦਾ ਕੋਈ ਨੈਤਿਕਤਾ ਨਹੀਂ ਪਹੁੰਚਦੀ ਵੀ ਸਾਨੂੰ ਰੋਕਣ। ਹਾਂ, ਜੇ ਰੋਕਣਗੇ ਫਿਰ ਇਹਨਾਂ ਦਾ ਰਹਿਣਾ ਕੁਛ ਨਹੀਂ ਹੈਗਾ, ਇਹ ਸਪਸ਼ਟ ਆ। ਹਾਂ, ਇਹ ਹਮਲਾ ਕਰਨ ਤੋਂ ਇਨਕਾਰੀ ਨਹੀਂ ਹੈਗੇ ਵੀ ਇਹ ਬੰਦਾ ਵੀ, ਕਿਉਂਕਿ ਇਹ ਤਾਂ ਜ਼ਿਆਦਾਤਰ ਅਜੇ ਤੱਕ ਦਿੱਲੀ ਦੇ ਥੱਲੇ ਲੱਗ ਕੇ ਰਹੇ ਆ, ਕਰ ਸਕਦੇ ਆ, ਪਰ ਇਹਨਾਂ ਦਾ ਬਣਦਾ ਨਹੀਂ ਹੈਗਾ ਵੀ ਇਹ ਸਾਨੂੰ ਰੋਕਣ।
ਤੇ ਸਰਕਾਰ ਕੋਲ ਤਾਂ ਬਹੁਤ ਸਾਰੀਆਂ ਨੀਤੀਆਂ ਹੁੰਦੀਆਂ, ਸਰਕਾਰ ਸ਼ਾਇਦ ਤੁਹਾਨੂੰ ਜ਼ੋਰ ਦੇ ਨਾਲ ਨਾ ਰੋਕ ਕੇ ਤੇ ਹੋਰ ਕੋਈ ਚੀਜ਼ਾਂ ਵਰਤ ਲਵੇ। ਤੁਸੀਂ ਆਪਣੇ ਤੇਲ ਤੂਲ ਵੀ ਹੁਣ ਭਰਾ ਕੇ ਰੱਖ ਲਿਆ ਕਿ ਪਿੱਛੇ ਹੜਤਾਲ ਹੋਈ ਸੀ ਤੇ ਮੁੜ ਕੇ ਤੇਲ ਹੀ ਨਹੀਂ ਮਿਲਿਆ, ਜੇ ਤੇਲ ਹੀ ਨਾ ਹੋਇਆ ਤਾਂ ਟਰੈਕਟਰ ਗੱਡੀਆਂ ਜਾਣੀਆਂ ਕਿੱਦਾਂ?
ਹਾਂ, ਲਗਭਗ ਹਰਿਆਣੇ 'ਚ ਵੀ ਸੁਚੇਤ ਕੀਤੇ ਕਿਸਾਨ, ਤੁਹਾਡੇ ਮਾਧਿਅਮ ਨਾਲ ਫਿਰ ਬੋਲਦੇ ਨੇ, ਅਸੀਂ ਆਪਣੇ ਪਿੰਡਾਂ 'ਚ ਲਗਭਗ ਕਹਿ ਦਿੱਤਾ ਵੀ ਇਹ ਇਹ ਅੰਦੋਲਨ ਤੋਂ ਚਾਰ ਪੰਜ ਦਿਨ ਪਹਿਲੋਂ ਹੀ ਟੈਂਕੀਆਂ ਤੇਲ ਦੀਆਂ ਜਾਂ ਡਰਮ ਤੇਲ ਦੇ ਭਰ ਕੇ ਰੱਖ ਲਏ ਜਾਣ। ਸਰਕਾਰ ਇਹ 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 ਵਾਲਸ਼ਾਲ ਕਰ ਸਕਦੀ ਆ ਵੀ ਉਦਣ ਪੈਟਰੋਲ ਪੰਪ ਹੀ ਬੰਦ ਹੋਣਗੇ, ਜਾਂ ਉਦਣ ਤੁਸੀਂ ਦੇਖੋ ਨਾਲ ਹੋਰ ਵੀ ਗੱਲਾਂ, ਪੰਜਾਬ ਵਾਲੇ ਵੀ ਕਿਸੇ ਹੋਰ ਨੂੰ ਗ੍ਰਿਫਤਾਰ ਕਰ ਸਕਦੇ ਆ ਤੇ ਸਾਰਾ ਮੀਡੀਆ ਉਧਰ ਹੋਵੇ, ਤੇ ਕੇਂਦਰ ਵਾਲੇ ਭਾਊ ਵੀ ਕਿਸੇ ਨੂੰ ਹੋਰ ਗ੍ਰਿਫਤਾਰ ਕਰ ਸਕਦੇ ਆ। ਉਹਨਾਂ ਨੇ ਵੇਖਿਆ ਬਜਟ ਦੇ ਵਿੱਚ ਝਾਰਖੰਡ ਵਾਲਾ ਮੁੱਖ ਮੰਤਰੀ ਅਰੈਸਟ ਕਰ ਲਿਆ ਤਾਂ ਮੀਡੀਆ ਦਾ ਧਿਆਨ ਉਹ ਜਿਹੜੇ ਕਾਰਪੋਰੇਟ ਨੂੰ ਟੈਕਸ ਦੇ ਗੱਫੇ ਦਿੱਤੇ ਆ ਉਹਦੇ ਵਿੱਚ ਬਜਟ ਤੋਂ ਉਹ ਰਹਿ ਗਏ, ਉੱਥੇ ਰੌਲਾ ਪੈਣਾ ਰਹਿ ਗਿਆ। ਤਾਂ ਇਹ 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 ਸਾਜ਼ਿਸ਼ਾਂ ਵੀ ਹੋਣਗੀਆਂ ਅੰਦਰ ਖਾਤੇ, ਇਹ ਕਰਨਗੇ, ਜਿਹਦੇ 'ਚ ਕੋਈ ਰੌਲਾ ਨਹੀਂ ਹੈ।
ਤੁਸੀਂ ਫਿਰ ਮੋਰਚੇ ਚੋਂ ਖੱਟਿਆ ਕੀ ਹੈ? ਇਹ ਚਰਚਾਵਾਂ ਲੋਕਾਂ ਚੱਲਦੀਆਂ। ਉਹ ਕਹਿੰਦੇ ਡਾਂਗਾ ਖਾਂਦੇ ਗਏ ਸੀ, ਭੰਗੜੇ ਪਾਉਂਦੇ ਆਏ, ਹੁਣ ਫੇਰ ਡਾਂਗਾ ਖਾਣ ਨੂੰ ਤਿਆਰ ਆ। ਵੀ ਉਹਦੀ ਪ੍ਰਾਪਤੀ ਕੀ ਹੈ ਮੋਰਚੇ ਦੀ, ਨਿਕਲਿਆ ਕੀ ਹੈ, ਮਿਲਿਆ ਕੀ ਉਹਦੇ ਵਿੱਚੋਂ?
ਦੇਖੋ, ਉਹਦੀਆਂ ਪ੍ਰਾਪਤੀਆਂ ਬਹੁਤ ਨੇ, ਨਹੀਂ ਕਹਿ ਸਕਦੇ। ਉਹਦੀਆਂ ਪ੍ਰਾਪਤੀਆਂ ਰਹੀਆਂ ਥਰੂ ਆਊਟ ਪੂਰੇ ਦੇਸ਼ ਕੌਮਾਂਤਰੀ ਪੱਧਰ ਤੇ ਕਾਰਪੋਰੇਟ ਜਿਹੜਾ ਦੁਨੀਆ ਪੱਧਰ ਦੇ ਵਿੱਚ ਖੇਤੀ ਨੂੰ ਖੋ ਰਿਹਾ। ਅੱਜ ਤੁਸੀਂ ਵੇਖ ਲਓ ਜਰਮਨ 'ਚ ਅੰਦੋਲਨ ਚੱਲ ਰਿਹਾ, ਯੂਰਪੀਅਨ ਨਹੀਂ ਸੀ ਲੜੇ, ਇਹ ਦਿੱਲੀ ਅੰਦੋਲਨ ਦੀ ਪ੍ਰਾਪਤੀ ਲੜੇ ਆ। ਹੁਣ ਫਰਾਂਸ ਦੇ ਵਿੱਚ ਲੜੇ ਆ, ਤਾਂ ਉਹਨਾਂ ਸਾਡੇ ਵਾਂਗ ਹੀ ਦਿੱਲੀ ਕਦੀ ਉਹਨਾਂ ਐਕਸ਼ਨ ਬੜੇ ਕੀਤੇ ਆ, ਪਰ ਉਹਨਾਂ ਕਦੀ ਪੈਰਿਸ ਨਹੀਂ ਸੀ ਘੇਰਿਆ, ਉਹਨਾਂ ਹੀ ਟਰੈਕਟਰ ਲਿਆ ਕੇ ਸਾਡੇ ਖੜੇ ਕੀਤੇ ਆ। ਰੋਮਾਨੀਆ 'ਚ ਅੰਦੋਲਨ ਚੱਲ ਰਿਹਾ, ਤਾਂ ਕੌਮਾਂਤਰੀ ਪੱਧਰ ਤੇ ਇਹਦੇ ਅਸਰ ਨੇ, ਲੋਕਾਂ 'ਚ ਬਲ ਮਿਲਿਆ ਅੰਦੋਲਨ ਕਰਨ ਦਾ ਵੀ ਐਂ ਲੜ ਕੇ ਜਿੱਤਿਆ ਜਾ ਸਕਦਾ। ਜਿਹੜਾ ਪ੍ਰਧਾਨ ਮੰਤਰੀ ਕਹਿੰਦਾ ਸੀ ਮੈਨੂੰ ਗੇਅਰ ਹੀ ਨਹੀਂ ਹੈਗਾ ਬੈਕ ਗੇਅਰ, ਉਹਨੂੰ ਬੈਕ ਗੇਅਰ ਲਾਇਆ। ਹਾਂ, ਉਹਦੇ ਵਿੱਚ ਨਾਗਵਲ ਪਾਉਣਾ, ਪੰਜਾਬੀ ਸਾਡੇ ਮਾਝੇ 'ਚ ਹੁੰਦਾ ਨਾਗਵਲ ਪਾਉਣਾ ਕਿ ਡੰਗਰ, ਉਹ ਭੁੱਲ ਗਏ ਵੀ ਜੇ ਐਮ ਐਸ ਪੀ ਖਰੀਦ ਦੀ ਗਰੰਟੀ ਦਾ ਕਾਨੂੰਨ ਪਾਸ ਕਰਾ ਲੈਂਦੇ ਫਿਰ ਖੇਤੀ ਮੰਡੀ ਵਾਲੀ ਗੱਲ ਟੁੱਟਣ ਵਾਲੀ ਗੱਲ ਟੁੱਟ ਰਹਿ ਜਾਣੀ ਸੀ। ਚੱਲ ਸਿੱਖਦੇ ਵੀ ਆ। ਤਾਂ ਉਹ ਅੰਦੋਲਨ ਦੀਆਂ ਆਪਣੀਆਂ ਪ੍ਰਾਪਤੀਆਂ, ਇਸ ਅੰਦੋਲਨ ਦੀ ਪ੍ਰਾਪਤੀ ਆ ਵੀ ਪੰਜਾਬ ਦੇ ਵਿੱਚ ਜਿਹੜੀਆਂ ਲਹਿਰਾਂ ਬਾਅਦ 'ਚ, ਚਾਹੇ ਤੁਸੀਂ ਜੀਰੇ ਵਾਲੇ ਮੋਰਚੇ 'ਚ ਦੇਖ ਲਓ, ਚਾਹੇ ਨਸ਼ੇ ਵਾਲੇ ਮਸਲੇ 'ਤੇ ਤੁਸੀਂ ਮਾਨਸਾ 'ਚ ਦੇਖੀ, ਚਾਹੇ ਹੁਣ ਦੇਖੀ, ਉਹ ਵਿਸ਼ਵਾਸ ਹੈ ਅੰਦਰ ਵੀ ਲੜ ਕੇ ਜਿੱਤਿਆ ਜਾ ਸਕਦਾ। ਹਾਂ, ਇਹ ਜ਼ਰੂਰ ਆ ਵੀ ਹੁਣ ਪੂਰੀ ਸ਼ੂਰੀ ਵੀ ਇਸ ਅੰਦੋਲਨ ਵਿੱਚ ਕੋਈ ਗੱਲ ਰਹਿ ਨਾ ਜਾਵੇ। ਉਵੇਂ ਹਰ ਅੰਦੋਲਨ ਵਿੱਚ ਸਾਰਾ ਕੁਝ ਨਹੀਂ ਮਿਲਣਾ ਹੁੰਦਾ, ਪਰ ਜੇ ਐਮ ਐਸ ਪੀ ਖਰੀਦ ਦੀ ਗਰੰਟੀ ਦਾ ਕਾਨੂੰਨ ਤੇ ਕੁਝ ਹੋਰ ਗੱਲਾਂ ਤਾਂ ਮੋਰਚਾ ਡਿਸਾਈਡ ਕਰੂ, ਪ੍ਰਾਪਤ ਹੋ ਗਈਆਂ ਤੇ ਦੇਸ਼ ਦੇ ਕਿਸਾਨ ਮਜ਼ਦੂਰ ਲਈ, ਪੰਜਾਬ ਲਈ ਸਭ ਤੋਂ ਵੱਡੀ ਗੱਲ ਹੋਊਗੀ, ਕਿਉਂਕਿ ਫਿਰ ਸਾਡੇ ਸਿਰ ਤੋਂ ਖੇਤੀ ਮੰਡੀ ਟੁੱਟਣ ਦਾ ਕੰਮ ਖਤਮ ਹੋ ਜਾਊਗਾ ਸਦਾ ਵਾਸਤੇ, ਕਿਉਂਕਿ ਅਸੀਂ ਦੇਸ਼ ਦੀ ਪਾਰਲੀਮੈਂਟ ਕੋ ਲੀਗਲ ਤੌਰ ਤੇ ਸ਼ੋਰਟੀ ਲੈ ਲੈਣੀ ਵੀ ਜੋ ਸਾਨੂੰ ਰੇਟ ਤੈਅ ਕਰੋਗੇ ਮੰਡੀ 'ਚ ਦੇਣਾ ਪਊਗਾ।
ਤੇ ਲੋਕ ਇਹ ਵੀ ਕਹਿੰਦੇ ਆ ਵੀ ਤੁਸੀਂ ਕਹਿੰਦੇ ਅਸੀਂ ਸਰਕਾਰ ਝੁਕਾ ਲਈ, ਸਰਕਾਰ ਸਾਡੇ ਅੱਗੇ ਝੁਕ ਗਈ, ਕਾਨੂੰਨ ਰੱਦ ਕਰਤੇ, ਪਰ ਉਹ ਕਹਿੰਦੇ ਵੀ ਸਰਕਾਰ ਨੇ ਤਾਂ ਇੱਕ ਕਾਗਜ਼ ਦੇ ਉੱਤੇ ਲਿਖ ਕੇ ਕਾਨੂੰਨ ਪਾਸ ਕੀਤੇ, ਕਿਹਾ ਵੀ ਕਾਨੂੰਨ ਆ ਗਏ, ਕਾਗਜ਼ ਦੇ ਉੱਤੇ ਹੀ ਵਾਪਸ ਲੈ ਲਏ। ਉਸ ਦੇ ਦਰਮਿਆਨ ਜਿਹੜਾ ਤੁਹਾਡਾ ਪੈਸਾ ਖਰਚ ਹੋਇਆ, ਜਿੰਨੀ ਸੇਵਿੰਗ ਲੋਕਾਂ ਨੇ ਕਰੀ ਹੋਈ ਸੀ, ਸਾਰੀ ਪਾਣੀ ਵਾਂਗ ਝੋਕਤੀ। ਸਰਕਾਰ ਦਾ ਕੀ ਗਿਆ, ਲੋਕ ਨੰਗ ਹੋ ਕੇ ਬਹਿ ਗਏ।
ਦੇਖੋ, ਜਦੋਂ ਵੀ ਲਹਿਰਾਂ 'ਚ ਲੜਾਈ ਹੁੰਦੀ ਆ ਉਹਦੇ ਵਿੱਚ ਇਹ ਨੁਕਸਾਨ ਝੱਲਣੇ ਪੈਂਦੇ ਆ।
ਤੁਸੀਂ ਸਾਰੀ ਮਿਸਲਾਂ ਦੀਆਂ ਜੰਗਾਂ ਗੁਰੂ ਸਾਹਿਬ ਦੇ ਵੇਲੇ ਸਰੀਰ ਹੁੰਦੇ ਆ, ਜਾਣੇ ਪੈਂਦੇ ਹੁੰਦੇ, ਇਹ ਚੀਜ਼ ਹੁੰਦਾ। ਸਾਢੇ ਸੱਤ ਸੌ ਜਾਨਾਂ ਗਈਆਂ, ਕੋਈ ਸਿੱਧੇ ਸਰਕਾਰ ਦੇ ਅੰਦੋਲਨ ਨਾਲ ਸ਼ਹੀਦ ਹੋਏ। ਬ- ਅੰਦੋਲਨ ਬਗੈਰ ਕੁਰਬਾਨੀਆਂ ਤੋਂ, ਚਾਹੇ ਤੁਹਾਡਾ ਆਰਥਿਕ ਪੱਖ ਹੋਵੇ, ਚਾਹੇ ਤੁਹਾਨੂੰ ਘਰ ਛੱਡਣੇ ਪੈਣ, ਤੁਹਾਡੇ ਘਰਾਂ ਦੇ ਨੁਕਸਾਨ ਵੀ ਹੁੰਦੇ ਹੈਗੇ ਆ, ਚਾਹੇ ਤੁਹਾਨੂੰ ਸਰੀਰਕ ਨੁਕਸਾਨ ਕਰਾਉਣੇ ਹੋਣ, ਇਹ ਹੁੰਦੇ ਹੁੰਦੇ ਆ। ਇਹ ਤੋਂ ਬਗੈਰ ਅੰਦੋਲਨ ਜਿੱਤੇ ਨਹੀਂ ਜਾਂਦੇ। ਔਰ ਐਤਕੀ ਵੀ ਇਹ ਚੀਜ਼ਾਂ ਹੋਣਗੀਆਂ, ਜਾਣੀ ਜ਼ੋਰ ਹੱਦੋਂ ਵੱਧ, ਐ ਉਹ ਮੰਨਣ ਵਾਲੇ ਨਹੀਂ ਹੈ, ਹੱਦੋਂ ਵੱਧ ਜ਼ੋਰ ਲਾਉਣਗੇ, ਸਾਨੂੰ ਛਲ ਵਜੋਂ ਸੱਦਣਗੇ ਗੱਲਬਾਤ ਲਈ। ਅਸੀਂ ਗੱਲਬਾਤ ਤੋਂ ਇਨਕਾਰ ਨਹੀਂ ਕਰਾਂਗੇ ਵੀ ਲੋਕ ਗੱਲ ਨਾ ਜਾਵੇ ਵੀ ਗੱਲ ਨਹੀਂ ਕਰਨਾ ਚਾਹੁੰਦੇ, ਪਰ ਗੱਲਬਾਤ 'ਚ ਨਿਬੜਨਾ ਕੁਛ ਨਹੀਂ। ਜਿੰਨਾ ਚਿਰ ਦੇਸ਼ ਦੇ ਲੋਕ ਅਗਲਿਆਂ ਨੂੰ ਧੌਣ ਤੇ ਗੋਡਾ ਰੱਖ ਕੇ ਮਜਬੂਰ ਹੀ ਨਾ ਕਰ ਦੇਣ ਵੀ ਖੋਹ ਕੇ ਲੈ ਲੈਣ ਆਪਦੀ ਚੀਜ਼, ਵੀ ਜਾਂ ਤਾਂ ਵੀ ਦਿੱਲੀ ਦੀ ਸੱਤਾ ਚੱਲੀ ਆ ਇਲੈਕਸ਼ਨਾਂ ਨਾ, ਜਾਂ ਵੀ ਸੱਤਾ ਨਹੀਂ ਮਿਲਣੀ ਤੇ ਜਾਂ ਫਿਰ ਕਿਸਾਨਾਂ ਮਜ਼ਦੂਰਾਂ ਨਾਲ ਬਹਿ ਕੇ ਗੱਲ ਕਰ ਲਵੇ। ਉਹਦਾ ਸੌਖਾ ਸਖਾਲਾ ਹੈ ਨਹੀਂ ਹੈ।
ਅਕਸਰ ਕਿਸਾਨ ਆਗੂਆਂ ਦੀ ਜ਼ੁਬਾਨ ਤੋਂ ਇਹ ਗੱਲ ਮਿਲਦੀ ਹੈ ਵੀ ਧੌਣ ਤੇ ਗੋਡਾ ਰੱਖਤਾ, modi ਦੀ ਧੌਣ ਤੇ ਗੋਡਾ ਰੱਖਤਾ। ਪਰ ਲੋਕ ਫਿਰ ਜਿਹੜੇ ਬੀਜੇਪੀ ਸਮਰਥਕ ਆ ਤੇ ਲੋਕਾਂ ਚਰਚਾਵਾਂ ਚੱਲਦੀਆਂ, ਉਹ ਕਹਿੰਦੇ modi ਨਾਲ ਇੱਕ ਗੱਲ ਤਾਂ ਦੱਸੋ ਕਦੋਂ ਬੈਠੇ ਹੋ ਆਹਮੋ ਸਾਹਮਣੇ? ਕਦੀ modi ਨੇ ਤੁਹਾਨੂੰ ਆਪਣਾ ਮੂੰਹ ਵੀ ਦਿਖਾਇਆ? modi ਤੱਕ ਤਾਂ ਤੁਸੀਂ ਕਦੀ ਪਹੁੰਚੇ ਨਹੀਂ। ਗੱਲਾਂ ਤੁਸੀਂ ਕਰਦੇ ਆ ਵੀ ਅਸੀਂ ਧੌਣ ਤੇ ਗੋਡਾ ਰੱਖਤਾ, ਤੁਹਾਨੂੰ ਤਾਂ ਪਿੱਛੇ ਹੀ ਮੋੜਦੇ ਰਹੇ ਮੀਟਿੰਗਾਂ ਕਰਕੇ।
ਹਾਂ ਦੇਖੋ, ਇਹ ਇਹ ਪੱਕੀ ਗੱਲ ਆ ਵੀ ਦੇਖੋ ਕੋਈ ਸੀਐਮ ਹੋਵੇ ਜਾਂ ਕੋਈ ਮਤਲਬ ਪ੍ਰਧਾਨ ਮੰਤਰੀ ਹੋਵੇ, ਸਿੱਧੀ ਕੋਈ ਗੱਲਬਾਤ ਦਾ ਕੋਈ ਰੌਲਾ ਨਹੀਂ ਹੁੰਦਾ ਵੀ ਉਹਨਾਂ ਨਾਲ ਹੋਵੇ ਜਾਂ ਨਾ। ਉਹ ਵਿਅਕਤੀਗਤ ਹੀ ਉਹ ਉਸ ਬੰਦੇ ਦੀ ਹੁੰਦੀ ਆ ਬਹਾਦਰੀ ਵੀ ਉਹ ਵਿਅਕਤੀਗਤ ਹੀ ਉੱਠ ਕੇ ਅਗਾੜੀ ਤੁਹਾਡੇ ਨਾਲ ਗੱਲ ਕਰੇ, ਸਿਸਟਮ ਦੇ ਥਰੂ ਹੁੰਦੀ ਹੁੰਦੀ ਆ। ਇੱਥੇ ਅਸੀਂ ਦੋ ਹਜ਼ਾਰ ਗਿਆਰਾਂ ਦੇ ਵਿੱਚ ਤਿੰਨ ਸੌ ਸਤਵੰਜਾ ਕਰੋੜ ਰੁਪਈਆ ਬਿੱਲਾਂ ਦਾ ਬਕਾਇਆ ਸੀਗਾ, ਦੋ ਸੌ ਯੂਨਿਟ ਮਜ਼ਦੂਰਾਂ ਦੀ ਮਾਫੀ ਸੀ ਤੇ ਵਨ ਟਾਈਮ ਸੈਟਲਮੈਂਟ ਸਕੀਮ, ਉਹਦਾ ਐਸਪੀ ਗੱਲ ਕਰਦਾ ਰਿਹਾ ਤੇ ਪ੍ਰਿੰਸੀਪਲ ਸੈਕਟਰੀ ਬਾਦਲ ਦਾ ਲਗਾਤਾਰ ਗੱਲ ਕਰਦਾ ਰਿਹਾ, ਉਹਦੇ ਥਰੂ ਮਾਫੀ ਮਿਲ ਲਈ ਸੀ। ਮਤਲਬ ਉਹਨਾਂ ਦੀ ਜਿਹੜਾ ਵਿਵਸਥਾ ਬਣਾਈ ਆ ਕੋਈ ਮੰਤਰੀ ਕੇਂਦਰ ਦਾ ਕੋਈ ਗੱਲ ਕਰ ਲਵੇ, ਰੌਲਾ ਇਹ ਨਹੀਂ ਹੈ। ਹਾਂ ਇਹ ਆ ਵੀ ਜਿੱਦਣ ਕੋਈ ਚੀਜ਼ ਹੋਣੀ ਆ ਉਦਣ ਪ੍ਰਧਾਨ ਮੰਤਰੀ ਦੇ ਦਫ਼ਤਰੋਂ ਮਨਜ਼ੂਰੀ ਤੋਂ ਬਾਅਦ ਹੀ ਹੋਣੀ ਆ, ਇਹ ਕਹਿੰਦੇ ਰਹਿੰਦੇ ਆ। ਹੁਣ ਇਹ ਆ ਵੀ ਕੋਈ ਪ੍ਰਧਾਨ ਮੰਤਰੀ ਆਪਦੇ ਦੇਸ਼ ਦੇ ਕਿਸਾਨ ਮਜ਼ਦੂਰ ਨਾਲ ਗੱਲ ਕਰਕੇ ਨੀਵਾਂ ਨੀਵਾਂ ਸਮਝਦਾ ਤਾਂ ਫਿਰ ਮੈਂ ਭਾਵੇਂ ਭਾਜਪਾ ਦੇ ਕਿਸਾਨ ਆ ਕਰੋੜਾਂ 'ਚ, ਮੈਂ ਤੁਹਾਡੇ ਚੈਨਲ, ਅਸੀਂ modi ਨੂੰ ਹਰਾਉਣ ਵਾਲੇ ਨਹੀਂ ਹੈਗੇ ਵੀ ਅਸੀਂ ਸੱਤਾ ਚਾਹੁੰਦੇ ਆ। ਅਸੀਂ ਕਹਿੰਦੇ ਹਾਂ ਤੁਹਾਡੀਆਂ ਮੰਗਾਂ ਕਿਸਾਨ ਮਜ਼ਦੂਰ ਤੇ ਭਾਜਪਾ ਦੇ ਕਿਸਾਨਾਂ ਨੂੰ ਵੀ ਸਾਡੀ ਗੱਲ ਦਾ ਸਮਰਥਨ ਹੋਣਾ ਚਾਹੀਦਾ ਵੀ ਠੀਕ ਹੈ ਕਿਸਾਨ ਦੀ ਮਜ਼ਦੂਰ ਦੀ ਗੱਲ ਕਰਨ ਆਇਆ। ਹੁਣ ਜਦੋਂ ਇਸ ਪੱਧਰ ਦਾ ਸੇਕ ਲੱਗਿਆ modi ਨੂੰ, ਅੰਦਰੋਂ ਲੱਗਿਆ ਵੀ ਮੇਰੇ ਤਾਂ ਅੰਦਰੋਂ ਵੀ ਬਗਾਵਤ ਹੋ ਰਹੀ ਆ। ਲਖੀਮਪੁਰ ਖੀਰੀ ਤੋਂ ਬਾਅਦ ਯੂਪੀ ਚ ਬਗਾਵਤ ਹੋਈ ਤਾਂ ਝੁਕਿਆ ਵੀ ਹੁਣ ਨਹੀਂ ਤਾਂ ਫਿਰ ਯੂਪੀ ਗਿਆ, ਯੂਪੀ ਗਿਆ ਤੇ ਫਿਰ ਦਿੱਲੀ ਜਾਂਦੀ ਰਹੂਗੀ। ਤਾਂ ਮਤਲਬ ਇਹ ਇਹ ਪ੍ਰਧਾਨ ਮੰਤਰੀ ਦੇ ਸਿਰ ਤੇ ਡਿਪੈਂਡ ਕਰਦਾ, ਜਾਂ ਤਾਂ ਉਹ ਸਨਮਾਨ ਕਰੇ ਕਿਸਾਨ ਮਜ਼ਦੂਰ ਦੀ ਆਵਾਜ਼ ਦਾ ਵੀ ਆਓ ਤੁਹਾਡੇ ਨਾਲ ਗੱਲ ਕਰਦਾ, ਜਾਂ ਸਿਸਟਮ ਦੇ ਥਰੂ ਕਰਾ ਲੇ। ਪਰ ਮੈਨੂੰ ਲੱਗਦਾ ਅਜੇ ਤੱਕ ਉਹ ਦੇਸ਼ ਦੇ ਪੱਤਰਕਾਰਾਂ ਦੇ ਸਾਹਮਣੇ ਕਦੀ ਨਹੀਂ ਹੋਇਆ ਜਿੰਨਾ ਅਸੀਂ ਜਾਣਦੇ ਹਾਂ, ਤਾਂ ਫਿਰ ਕਿਸਾਨਾਂ ਮਜ਼ਦੂਰਾਂ ਦੇ ਆਗੂਆਂ ਦਾ ਸਾਹਮਣਾ ਕਿੱਥੇ ਕਰ ਲੈਣਗੇ?
ਉਦੋਂ ਗੱਲਾਂ ਹੋਰ ਸੀ, ਸਮਾਂ ਹੋਰ ਸੀ, ਪਰ ਹੁਣ ਤਾਂ ਰਾਮ ਮੰਦਿਰ ਬਣ ਗਿਆ। ਹੁਣ ਵੋਟਾਂ ਬੀਜੇਪੀ ਨੂੰ ਜਿੱਤਣ ਤੋਂ ਤੁਸੀਂ ਕਿੱਦਾਂ ਰੋਕ ਸਕਦੇ ਹੋ? ਇੰਨਾ ਵੱਡਾ ਜਿਹੜਾ ਲੋਕਾਂ ਦਾ ਹਜੂਮ ਆ, ਹੁਣ ਤਾਂ ਬੀਜੇਪੀ ਦੀ ਮਗਰ ਆ ਤੇ ਕਹਿ ਰਹੇ ਵੀ ਆਊਗਾ ਤਾਂ modi ਹੀ।
ਦੇਖੋ ਇਹ ਗੱਲਾਂ ਪੰਜਾਬ 'ਚ ਵੀ ਵਾਪਰੀਆਂ। ਇੱਥੇ ਪੰਥ ਦੇ ਨਾਂ ਤੇ, ਪੰਥ ਨਹੀਂ ਮੈਂ ਕਹਿੰਦਾ, ਪੰਥ ਦੇ ਨਾਂ ਵਾਲੀ ਸਰਕਾਰ ਰਹੀ, ਉਹ ਗੁਰਦੁਆਰਿਆਂ ਨੂੰ ਵੋਟਾਂ ਲਈ ਵਰਤਦੀ ਰਹੀ, ਲੋਕਾਂ 'ਚ ਤਾਂ ਨੰਗੀ ਹੋ ਗਈ ਅੱਜ।
ਹੈ ਵਰਤਿਆ ਜਾ ਸਕਦਾ ਵਕਤੀ ਤੌਰ ਤੇ, ਮੰਦਰ ਦੇ ਨਾਂ ਨੂੰ ਵਰਤਿਆ ਜਾ ਸਕਦਾ, ਇਹ ਇਹ ਇਮੋਸ਼ਨ ਹੁੰਦੇ ਧਰਮ ਦੇ ਨਾਂ ਤੇ, ਜਜ਼ਬਾਤਾਂ 'ਚ ਵਹਾਇਆ ਜਾ ਸਕਦਾ ਲੋਕਾਂ ਨੂੰ, ਸਦਾ ਲਈ ਨਹੀਂ। ਆ ਸਾਡੇ ਅੰਦੋਲਨ ਨੇ ਇਹੀ ਨੈਰੇਟਿਵ ਤੋੜਨਾ ਵੀ ਯਾਰ ਸਾਡੀ ਮੰਡੀ ਦਾ ਸਵਾਲ ਆ, ਯਾਰ ਸਾਡੀ ਭੁੱਖ ਦੀ ਸਵਾਲ ਆ, ਯਾਰ ਸਾਡੇ ਕਰਜ਼ੇ ਦਾ ਸਵਾਲ ਆ, ਕਾਰਪੋਰੇਟਾਂ ਨੂੰ ਲੱਖਾਂ ਕਰੋੜਾਂ ਦੀ ਮਾਫੀ ਦਾ ਸਵਾਲ ਆ। ਜਦੋਂ ਗੱਲਾਂ ਲੋਕਾਂ 'ਚ ਸਾਫ਼ ਹੋਈਆਂ ਤਾਂ ਫਿਰ ਲੋਕ ਅੱਡ ਹਿਸਾਬ ਨਾਲ ਸੋਚਣਗੇ ਵੀ modi ਨੂੰ ਵੋਟ ਪਾਉਣੀ ਕਿ ਨਹੀਂ ਪਾਉਣੀ।
ਹੁਣ ਜਿਹੜੇ ਪੰਜਾਬ ਦੀ ਬਹੁਤ ਸਾਰੀ ਜ਼ਮੀਨ ਆ, ਕਈ ਹਜ਼ਾਰ ਕਿੱਲੇ ਤਾਂ ਸੜਕਾਂ ਤੇ ਜਾਲ ਥੱਲੇ ਆ ਗਏ, ਜ਼ਮੀਨ ਤਾਂ ਦਿਨੋਂ ਦਿਨ ਘਟਦੀ ਜਾ ਰਹੀ ਹੈ। ਤੁਹਾਨੂੰ ਲੱਗਦਾ ਵੀ ਇੱਥੇ ਖੇਤੀ, ਜਿਹੜੀ ਖੇਤੀ ਲਈ ਲੜ ਰਹੇ ਹੋ ਤੁਸੀਂ, ਉਹਦੇ ਖੇਤੀ ਲਈ ਜ਼ਮੀਨ ਵੀ ਰਹੂਗੀ ਪੰਜਾਬ ਕੋਲ ਕਦੀ?
ਹਾਂ, ਇਹ ਤੁਹਾਡਾ ਸਵਾਲ ਵਾਜਬ, ਦੋ ਕਿਸਮ ਦੇ ਸਵਾਲ ਆ। ਹੁਣ ਪੰਜਾਬ ਦੇ ਜਾਂ ਦੇਸ਼ ਦੇ ਕਿਸਾਨ ਦੀ ਆਰਥਿਕਤਾ ਦਾ ਲੱਕ ਭੰਨਤਾ, ਉਹਨਾਂ ਕੋਲ ਪੈਸਾ ਬਹੁਤ ਆ, ਉਹ ਸੁੱਟਦੇ ਆ ਕਰੋੜ ਰੁਪਈਆ, ਸੱਠ ਲੱਖ, ਸਾਡਾ ਬੰਦਾ ਵੇਚਣ ਨੂੰ ਤਿਆਰ ਆ। ਅਸੀਂ ਤਾਂ ਡਟ ਕੇ ਕਹਿ ਰਹੇ ਹਾਂ ਵੀ ਤੂੰ ਜ਼ਮੀਨ ਨਾ ਦੇ, ਅਸੀਂ ਲੜਾਂਗੇ ਤੇਰੇ ਲਈ, ਸਾਨੂੰ ਮਾਰ ਕੇ ਜ਼ਮੀਨਾਂ ਕਿਵੇਂ ਲੈ ਜਾਣਗੇ। ਇਹ ਭਾਰਤਮਾਲਾ ਯੋਜਨਾ ਤੇ ਕੋਰੀਡੋਰਾਂ ਦੀ ਲੋੜ ਨਹੀਂ ਹੈਗੀ ਪੰਜਾਬ ਨੂੰ। ਪੰਜਾਬ ਤਾਂ ਪਹਿਲੋਂ ਰੇਲ ਲਾਈਨਾਂ ਨਾਲ, ਸੜਕਾਂ ਨਾਲ ਜੁੜਿਆ ਹੋਇਆ ਵਾ, ਇਹਦੀ ਲੋੜ ਤਾਂ ਨਹੀਂ ਹੈਗੀ। ਪਰ ਸਾਡਾ ਬੰਦਾ ਹੁਣ ਜਿਹੜਾ ਆਰਥਿਕ ਪੱਖੋਂ ਟੁੱਟਿਆ ਵਾ, ਅਸੀਂ ਉਹਨੂੰ ਨਹੀਂ ਕਹਿੰਦੇ ਜਾਂ ਬਦਨੀਤ ਆ ਜਾਂ ਉਹਦਾ ਮਨ ਨਹੀਂ ਕਰਦਾ, ਪਰ ਉਹਦੀ ਆਰਥਿਕਤਾ ਟੁੱਟੀ ਆ। ਉਹ ਲੱਗਦਾ ਯਾਰ ਪੱਚੀ ਹਜ਼ਾਰ ਦਾ ਕਿੱਲਾ ਮੈਨੂੰ ਯਾਰ ਸੱਠ ਲੱਖ ਦੇ ਰਹੇ ਤੇ ਮੈਂ ਵੱਧ ਨਹੀਂ ਮਿਲ ਰਿਹਾ, ਉਹ ਵੀ ਉਹਦੇ ਕਰਜ਼ੇ 'ਚ ਚਲਿਆ ਜਾਣਾ। ਪੈਸਾ ਨਹੀਂ ਕਿਸਾਨ ਕੋ ਕਦੀ ਰਿਹਾ। ਅਸੀਂ ਦੇਖਿਆ ਖੇਤੀ ਦੇ ਸਿਰ ਤੇ ਰੋਟੀ ਖਾਂਦੇ ਰਹੀਏ ਸਦਾ, ਜ਼ਮੀਨਾਂ ਹੀ ਸਾਡੀ ਬਾਦਸ਼ਾਹਤ ਆ, ਔਰ ਸਾਡੀ ਬਾਦਸ਼ਾਹਤ ਨੂੰ ਤੋੜਨਾ ਚਾਹੁੰਦੇ ਜ਼ਮੀਨਾਂ ਖੋਹ ਕੇ ਵੀ ਇੰਡੀਪੈਂਡੈਂਟ ਨੇ, ਇਹ ਸਾਡੇ ਗੜੀ ਵਿਰਦੇ ਨੇ। ਅਸੀਂ ਇਹ ਲੋਕਾਂ ਨੂੰ ਸਮਝਾਉਣਾ ਚਾਹੁੰਦੇ ਭਾਈ ਜ਼ਮੀਨਾਂ ਨਹੀਂ ਦੇਣੀਆਂ ਚਾਹੀਦੀਆਂ। ਹਾਂ, ਇਹ ਸਵਾਲ ਹੈ ਜਿਵੇਂ ਇਹੀ ਸਵਾਲ ਦੇ ਨਾਲ ਵੀ ਜਿਹੜਾ ਜ਼ਮੀਨ ਅਕਵਾਇਰ ਕਰਨ ਦਾ ਲਾਅ ਵਾ, ਉਹਦੇ ਵਿੱਚ ਜਿਹੜਾ ਮਾਡਲ ਐਕਟ ਦੋ ਹਜ਼ਾਰ ਪੰਦਰਾਂ ਚ ਪਾਸ ਕੀਤਾ, ਉਹਨਾਂ ਦੇ ਸਾਰੇ ਭਾਜਪਾ ਦੇ ਸੂਬਿਆਂ 'ਚ ਪਾਸ ਹੋ ਗਿਆ ਵੀ ਕਿਸਾਨਾਂ ਦੀ ਸਹਿਮਤੀ ਤੋਂ ਬਗੈਰ ਜ਼ਮੀਨਾਂ ਖੋਵਾਂਗੇ। ਅਸੀਂ ਉਹੀ ਕਰ ਰਹੇ ਵੀ ਹਮਲਾ ਉੱਡਾ ਹੀ ਜੀ, ਇਹ ਪੰਜਾਬ 'ਚ ਵੀ ਕਾਨੂੰਨ ਬਣ ਜਾਣਾ।
ਜਿਹਦੀ ਆਰਥਿਕਤਾ ਪੱਖੋਂ ਬਹੁਤ ਟੁੱਟਿਆ ਹੋਵੇ ਬੰਦਾ, ਗਰੀਬ ਹੋਵੇ, ਮਾਰਿਆ ਗਿਆ ਹੋਵੇ, ਉਹ ਬਹੁਤ ਸਰਫੇ ਕਰਦਾ, ਉਹ ਕਹਿੰਦਾ ਵੀ ਇੱਥੋਂ ਹੀ ਬਚਾ ਲਾਂ, ਉੱਥੋਂ ਹੀ ਬਚਾ ਲਾਂ। ਹੁਣ ਤੁਸੀਂ ਚੱਲੇ ਹੋ, ਹੁਣ ਕਹੋਗੇ ਲੋਕਾਂ ਨੂੰ ਵੀ ਆਓ ਖੁੱਲਾ ਪੈਸਾ, ਜਿੱਦਾਂ ਐਨ ਆਰ ਆਈ ਭਰਾਵਾਂ ਲਾਇਆ ਵੀ ਬਦਾਮ ਪਕੌੜੇ ਉਹ ਲੰਗਰ ਚੱਲਣਗੇ, ਜਾਂ ਹੁਣ ਸੋਚ ਸਮਝ ਕੇ ਚੱਲੋਗੇ, ਉਹ ਚੀਜ਼ ਦੇ ਉੱਤੇ ਵੀ ਧਿਆਨ ਰਹੂਗਾ?
ਦੇਖੋ, ਦੋ ਕਿਸਮ ਦੇ ਸਵਾਲ ਆ। ਅਸੀਂ ਸਪਸ਼ਟ ਆ ਜਥੇਬੰਦੀਆਂ ਦੇ ਅੰਦਰ, ਸਾਡੇ ਖਾਤੇ ਦੇਖ ਲਓ, ਇੱਕ ਪੈਸਾ ਨਹੀਂ ਗਾਂਹ ਜਾਣ ਦਿੰਦੇ। ਉਹ ਆਪਦੀ ਟਰੈਕਟਰ ਤੋੜਦਾ ਸਾਡੇ ਲਈ, ਮੋਟਰਸਾਈਕਲ ਤੋੜਦਾ, ਗੱਡੀ ਤੋੜਦਾ, ਆਖੇ ਭਾਈ ਤੇਲ ਖਰਚਾ ਮਿਲਣਾ ਜਾਂ ਮੋਬਾਈਲ ਖਰਚਾ, ਹੋਰ ਕੁਛ ਨਹੀਂ ਮਿਲਣਾ ਇੱਧਰੋਂ। ਰੋਟੀ ਘਰੋਂ ਲੈ ਕੇ ਆਉਣੀ ਆ। ਐਰਕੀ ਵੀ ਚੌਵੀ ਅਠਾਈ ਘੰਟਿਆਂ ਦਾ ਲੰਗਰ ਪੈਕ ਕਰਕੇ ਆਊਗੀ, ਜੇ ਹਜ਼ੂਰ ਸਾਹਿਬ ਅਸੀਂ ਲੈ ਚੱਲੇ ਜਾਂਦੇ ਹੀ ਚਾਰ ਦਿਨ ਲੈ ਕੇ ਆਵਾਂਗੇ ਪ੍ਰਬੰਧ। ਕਿਸੇ ਹੋਟਲ ਤੇ ਖਲੋਣਾ, ਕਿਤੇ ਜਾ ਕੇ ਚਾਹ ਪਾਣੀ ਪੀਣਾ ਗੈਰ ਵਾਜਬ ਹੈ ਸਾਡੇ ਮੁਤਾਬਕ। ਲੋਕਾਂ ਦਾ ਪੈਸਾ ਐ ਵਾਜਬ ਢੰਗ ਨਾਲ ਖਰਚਿਆ ਜਾਵੇ।
ਹੋਟਲਾਂ 'ਚ ਰਹਿਣਾ ਵੀ ਗੈਰਵਾਜਬ ਹੋਊਗਾ ਫਿਰ। ਇਹ ਗੱਲਾਂ ਵੀ ਹੋਈਆਂ ਵੀ ਕਿਸਾਨ ਆਗੂ ਹੋਟਲਾਂ 'ਚ ਰਹਿੰਦੇ ਰਹੇ, ਲੋਕ ਸੜਕਾਂ ਤੇ ਰੁਲੇ।
ਮੈਨੂੰ ਲੱਗਦਾ ਤਾਂ ਹੀ ਸਮੱਸਿਆ ਰਹੀਆਂ। ਇਸ ਜਿੰਨੇ ਕਿਸਾਨ ਆਗੂ ਆ, ਇਹ ਆਪਦੀਆਂ ਗੱਡੀਆਂ 'ਚ ਪੈ ਲੈਣਗੇ, ਟਰਾਲੀਆਂ 'ਚ ਪੈ ਲੈਣਗੇ, ਤੰਬੂਆਂ 'ਚ ਪੈ ਲੈਣਗੇ, ਉਹ ਰਹਿਣਗੇ। ਇਹ ਕਿਸਾਨ ਆਗੂ ਇਹਨਾਂ 'ਚ ਕੋਈ ਨਹੀਂ ਹੈਗਾ। ਠੀਕ ਆ ਵੀ ਨਾ ਉਹਨਾਂ ਦੀ ਆਰਥਿਕਤਾ ਅਲਾਊ ਕਰਦੀ ਆ ਵੀ ਨਾ ਫੰਡ ਹੀ ਹੈਗੇ ਆ ਵੀ ਹੋਟਲਾਂ 'ਚ ਜਾਈਏ, ਤੇ ਨਾ ਇਸ ਕਿਸਮ ਦੇ ਸ਼ੌਂਕ ਹੈਗੇ ਆ। ਤਾਂ ਅਸੀਂ ਤਾਂ ਕਹਿੰਦੇ ਆ ਵੀ ਜਿੰਨਾ ਪਿੰਡਾਂ 'ਚ ਹੁਣ ਕਦੇ ਫੰਡ ਦਿੱਲੀ ਦੇ ਨਾਂ ਤੇ ਇਕੱਠਾ ਹੋਵੇ, ਉਹ ਪਿੰਡ ਵਾਲੇ ਪੂਰੀ ਤਰ੍ਹਾਂ ਖਿਆਲ ਰੱਖਣ।
ਠੀਕ ਹੈ। ਅੰਮ੍ਰਿਤਸਰ ਦੇ ਵਿੱਚ ਸਾਨੂੰ ਇੰਨਾ ਪਤਾ ਵੀ ਵੀਹ ਤੋਂ ਪੱਚੀ ਹਜ਼ਾਰ ਦੇ ਵਿੱਚ ਟਰੈਕਟਰ ਮੋੜ ਆਉਣਾ, ਵੀ ਤੇਲ ਇੰਨਾ ਲੱਗਦਾ, ਤਰਪਾਲਾਂ ਤਰਪਾਲਾਂ ਦਾ ਸਾਨੂੰ ਪਤਾ ਪੰਦਰਾਂ ਕੁ ਹਜ਼ਾਰ ਖਰਚਾ ਆ ਰਿਹਾ। ਤੋ ਸਾਰੇ ਚੀਜ਼ ਤੇ ਨਿਗਾਹ, ਜੇ ਪਿੰਡ ਫੰਡ ਦਿੰਦਾ ਤਾਂ ਹਿਸਾਬ ਵੀ ਲਵੇ। ਅਸੀਂ ਤਾਂ ਹਿਸਾਬ ਦਿੰਦੇ ਹਰ ਗੁਰਦੁਆਰੇ 'ਚ ਛਮਾਈ ਵੀ ਆਹ ਹਿਸਾਬ ਤੁਹਾਡਾ ਆ, ਪੈਸੇ ਪਏ, ਬੈਂਕਾਂ 'ਚ ਖਾਤੇ ਬਣੇ ਪਏ ਆ, ਤਿੰਨ ਤਿੰਨ ਆਗੂ ਉਹਨਾਂ ਦੇ ਆਗੂ ਆ। ਸਾਡੇ ਪਿੰਡਾਂ ਨੂੰ ਕੋਈ ਰੌਲਾ ਨਹੀਂ ਸਾਡੇ ਨਾਲ। ਅਸੀਂ ਆਖੀਦਾ ਆ ਕੇ ਚੈੱਕ ਕਰ ਲਓ ਆਪਦਾ ਖਾਤਾ ਬਈ। ਉਹਨਾਂ ਨੂੰ ਇਹ ਗੱਲ ਕਹੀ ਆ ਵੀ ਇਹ ਲੀਡਰ ਤਾਂ ਕੁਰਬਾਨੀਆਂ ਦੇ ਰਹੇ, ਵੀ ਆਪਣੇ ਘਰ ਛੱਡੇ ਹੋਏ ਆ, ਆਪਣੇ ਸੰਦ ਬਣ ਰਹੇ ਆ। ਹਾਂ, ਹੁੰਦਾ ਵਾ ਜਦੋਂ ਏਡੀ ਵੱਡੀ ਲਹਿਰ ਉੱਠਦੀ ਆ, ਉਹ 'ਚੋਂ ਕੋਈ ਬੇਨਿਯਮੀਆਂ ਵੀ ਹੁੰਦੀਆਂ ਤੇ ਪਿੱਛੇ ਹੋਈਆਂ ਨੇ। ਐਰਕੀ ਤੁਹਾਡੇ ਮਨ ਪੂਰੇ ਜ਼ੋਰ ਰਹੂਗਾ ਵੀ ਇਸ ਕਿਸਮ ਦਾ ਕੰਮ ਨਾ ਹੋਵੇ।
ਹੁਣ ਤੁਸੀਂ ਦੋ ਐਲਾਨ ਇਸ ਸਮੇਂ ਚੱਲ ਚੱਲ ਰਹੇ ਹੋ, ਇੱਕ ਕਹਿ ਰਹੇ ਹੋ ਦਿੱਲੀ ਜਾਣਾ, ਦੂਜੇ ਪਾਸੇ bhana sidhu ਦੇ ਹੱਕ 'ਚ ਖੜੇ ਹੋ। ਉਹ ਦਸ ਤਰੀਕ ਦਾ ਟਾਈਮ ਦਿੱਤਾ ਗਿਆ, ਹੁਣ ਜੇ ਦਸ ਤਰੀਕ ਨੂੰ ਉੱਧਰ ਫੈਸਲਾ ਨਹੀਂ ਹੁੰਦਾ ਫਿਰ ਦਿੱਲੀ ਜਾਓਗੇ ਕਿ bhana sidhu ਦੇ ਹੱਕ 'ਚ ਖੜੋਗੇ, ਕੀ ਕਰੋਗੇ?
ਦੇਖੋ, ਇਹ ਇਹਦੇ ਤੇ ਤਾਂ ਜਿਹੜੀ bhana sidhu ਨਾਲ ਸੰਬੰਧਿਤ ਕਮੇਟੀ ਆ, ਉਹਦੇ ਨਾਲ ਰਾਏ ਮਸ਼ਵਰਾ ਹੋਊਗਾ, ਫੈਸਲਾ ਉਹਨਾਂ ਨੇ ਕਰਨਾ। ਮੈਨੂੰ ਨਹੀਂ ਲੱਗਦਾ ਵੀ ਅਸੀਂ ਜੇ ਵੱਡਾ ਥੰਮ ਡੇਗ ਲਈਏ ਤੇ ਨਿੱਕੇ ਸਾਡੇ ਅਗਾੜੀ ਖੜ੍ਹ ਜਾਣਗੇ। ਫਿਰ ਵੀ ਉਹ ਮੌਕੇ ਮੁਨਾਸਬ ਦੇਖਦੇ ਹਜੇ ਕੱਲ੍ਹ ਕੀ ਦਸ ਤੱਕ ਕੀ ਫੈਸਲਾ ਕਰਦੇ ਆ। ਔਰ ਮੈਨੂੰ ਲੱਗਦਾ ਵੀ ਦੇਖੋ ਦੋ ਵਾਰੀ ਤਾਂ ਹੋ ਗਿਆ, ਠੀਕ ਹੈ ਨੀ, ਉਹ ਗੰਡੇ ਵੀ ਖਾ ਲਏ, ਸਿਰ ਵੀ ਪੋਲਾ ਕਰਾ ਲਿਆ ਤੇ ਗੱਲ ਵੀ ਮੰਨ ਲਈ। ਹੁਣ ਭਲਾ ਕਿਹੜਾ ਮੂਰਖ ਹੈ ਵੀ ਹੁਣ ਦੋਹਰੇ ਲਾਗੂ ਨਾ ਕਰੂਗਾ, ਦੇਖ ਲੈਣ ਭਾਈ।
ਤੇ ਆਖਰੀ ਜਿਹੜਾ ਸਵਾਲ ਹੈਗਾ ਵੀ ਹੁਣ ਜਦੋਂ ਪਹਿਲਾਂ ਤੁਸੀਂ ਆ ਗਏ ਤੇ ਤੁਸੀਂ ਕਹਿ ਰਹੇ ਹੋ ਵੀ ਮੰਗਾਂ ਨਹੀਂ ਮੰਨੀਆਂ ਗਈਆਂ ਉੱਥੇ, ਫਿਰ ਮੰਗਾਂ ਰਹਿ ਗਈਆਂ, ਹੁਣ ਕੀ ਰਹੂਗਾ? ਹੁਣ ਮੰਗਾਂ ਮਨਾ ਕੇ ਆਉਂਗੇ, ਹੁਣ ਕਿਹੜੀ ਗਾਰੰਟੀ ਹੋਊਗੀ ਵੀ ਉਹ ਮੰਗਾਂ ਮੰਨੀਆਂ ਹੀ ਜਾਣਗੀਆਂ ਜਦੋਂ ਤੁਸੀਂ ਉੱਠ ਕੇ ਆਉਂਗੇ?
ਹੁਣ ਗਰੰਟੀ ਹੋਊ ਕਿ ਮਨ ਬਣਿਆ, ਠੀਕ ਹੈ, ਬਾਕੀ ਲੋਕਾਂ ਦੀ ਤਾਕਤ ਇਹ ਸਾਰਾ ਕੁਝ ਤੈਅ ਕਰੂਗੇ। ਮਤਲਬ ਜਥੇਬੰਦੀਆਂ ਵੱਲੋਂ ਕੋਈ ਕਸਰ ਨਹੀਂ ਹੋਊਗੀ ਵੀ ਅਸੀਂ ਸਮਝੌਤਾਵਾਦੀ ਹਾਂ ਜਾਂ ਸਰਕਾਰ ਕੋਈ ਸਾਨੂੰ ਵਾਅਦਾ ਕਰਕੇ ਪਿੱਛੇ ਤੋਰੇ। ਤਿੰਨ ਸਾਲ ਤਾਂ ਹੋ ਗਏ ਚਿੱਠੀ ਆਈ ਨੂੰ ਵੀ ਐਮ ਐਸ ਪੀ ਖਰੀਦ ਦੀ ਗਰੰਟੀ ਦਾ ਕਾਨੂੰਨ ਬਣਾ ਦਾਂਗੇ, ਸਮਾਂ ਤਾਂ ਦੇ ਲਿਆ, ਹੁਣ ਸਮੇਂ ਦੀ ਗੁੰਜਾਇਸ਼ ਨਹੀਂ ਹੈਗੀ। ਮਤਲਬ ਉਹ ਤਾਂ ਹੁੰਦਾ ਵੀ ਇੱਕ ਹੱਥ ਦੇ ਤੇ ਇੱਕ ਹੱਥ ਲੈ, ਦੋ ਹੀ ਸਵਾਲ ਨੇ, ਤੀਜਾ ਸਵਾਲ ਹੈ ਨਹੀਂਗਾ। ਮਤਲਬ ਇਹਦੇ ਵੱਲੋਂ ਕੋਈ ਕਸਰ ਨਹੀਂ ਹੋਊਗੀ। ਇਹ ਇਹ ਗੱਲਾਂ ਵਾ। ਹਾਂ, ਕੱਲ੍ਹ ਨੂੰ ਲਹਿਰ ਲੰਮੀ ਚੱਲ ਕੇ ਉਹ ਛੁੱਟਦੀ ਆ, ਸਾਰਿਆਂ ਨਾਲ ਸਲਾਹ ਕਰਾਈ ਕੀਤੀ ਜਾਊਗੀ। ਲੀਡਰਾਂ ਦੀ ਸਾਡੇ ਮਨ ਦੀਆਂ ਪੁੱਛੋ ਤਾਂ ਅਸੀਂ ਚਾਹੁੰਦੇ ਹਾਂ ਵੀ ਦਿੱਲੀ ਨਾਲ ਆਰ ਪਾਰ ਦਾ ਘੋਲ ਲੜਿਆ ਜਾਣਾ ਚਾਹੀਦਾ ਹੈਗਾ। ਦੇਖੋ, ਉਹ ਲਗਾਤਾਰ ਚੜੇ ਆਉਂਦੇ ਆ, ਉਹ ਦੇਸ਼ ਸਾਡਾ ਵੇਚੀ ਜਾ ਰਹੇ ਨੇ, ਖੇਤੀ ਤੇ ਹਮਲੇ ਹੁੰਦੇ ਜਾ ਰਹੇ ਨੇ, ਤਾਂ ਕਿਤੇ ਨਾ ਕਿਤੇ ਤਾਂ ਟਕਰਾਉਣਾ ਪਊ। ਤੇ ਉਹ ਦਿੱਲੀ ਅੰਦੋਲਨ ਤੋਂ ਇਲਾਵਾ ਕਿਸੇ ਥਾਂ ਲੜ ਲਓ, ਨਹੀਂ ਸੰਭਵ ਹੋਣਾ।
ਬਹੁਤ ਸਾਰੇ ਆਗੂਆਂ ਨੇ ਵੀ ਕਿਹਾ ਕਿ ਜੇ ਪਾਰਲੀਮੈਂਟ ਪਹੁੰਚ ਜਾਂਦੇ ਤਾਂ ਸ਼ਾਇਦ ਉਦੋਂ ਹੀ ਸਾਰਾ ਕੁਝ ਹੱਲ ਹੋ ਜਾਂਦਾ, ਬੜੀ ਛੇਤੀ ਮਿਲ ਜਾਂਦਾ। ਹੁਣ ਕਿੱਥੇ ਤੱਕ ਜਾਣ ਦਾ ਇਰਾਦਾ ਤੁਹਾਡਾ? ਜਿੱਥੇ ਰੋਕਿਆ ਜਾਊਗਾ ਉੱਥੇ ਹੀ ਬਹਿ ਜਾਓਗੇ ਜਾਂ ਕੋਈ ਜਗ੍ਹਾ ਮਿੱਥੀ ਗਈ ਹੈ?
ਦੇਖੋ, ਦਿੱਲੀ ਕੂਚ ਦਾ ਮਤਲਬ ਹੈ ਵੀ ਦਿੱਲੀ ਦੇ ਵਿੱਚ ਜਾਣਾ, ਠੀਕ ਆ। ਮੌਕੇ ਦੀਆਂ ਪੋਜੀਸ਼ਨਾਂ ਲੋਕਾਂ ਦੀ ਲਹਿਰ ਤੈਅ ਕਰੂ ਕੀ ਹੁੰਦਾ ਕੀ ਨਹੀਂ ਹੁੰਦਾ। ਸਾਡੇ ਵੱਲੋਂ ਕੋਈ ਨਹੀਂ ਹੈਗਾ ਵੀ ਕਿਤੇ ਬਹਿ ਜਾਣਾ ਵਾ, ਠੀਕ ਆ। ਮੌਕਾ ਪੋਜੀਸ਼ਨ ਦੇਖਾਂਗੇ ਵੀ ਕੀ ਬਣਦੀ ਆ। ਦਿੱਲੀ ਕੂਚ ਦਾ ਮਤਲਬ ਦਿੱਲੀ ਕੂਚ, ਬਾਕੀ ਕਿਤੇ ਵੀ ਤੁਸੀਂ ਜਾ ਕੇ ਬਹਿ ਜਾਓ, ਕੀ ਸਮੱਸਿਆ, ਉਹ ਜ਼ੋਰ ਲਗਾਇਆਂ ਤੋਂ ਬਗੈਰ ਮਸਲੇ ਦਾ ਹੱਲ ਨਹੀਂ ਹੋਣਾ। ਬਹਿਣਾ ਹੀ ਹੁੰਦਾ, ਲੋਕਾਂ ਤਾਂ ਗੱਲ ਕਰਨੀ ਹੁੰਦੀ।
ਸੋ ਬਿਲਕੁਲ ਦਿੱਲੀ ਜਾਣ ਦਾ ਐਲਾਨ ਵੱਖ-ਵੱਖ ਕਿਸਾਨ ਜਥੇਬੰਦੀਆਂ ਵੱਲੋਂ ਇਕੱਠੇ ਹੋ ਕੇ ਕੀਤਾ ਗਿਆ, ਪਰ ਦਿੱਲੀ ਜਾਣਾ ਹੁਣ ਕਿਸ ਤਰ੍ਹਾਂ ਦਾ ਰਹੇਗਾ, ਕੀ ਹੋਵੇਗਾ, ਕਿਸ ਤਰ੍ਹਾਂ ਦਾ ਮਾਹੌਲ ਹੋਵੇਗਾ, ਕਿੱਥੇ ਪਹੁੰਚ ਸਕਦੇ ਆ, ਕਿੱਦਾਂ ਦੀਆਂ ਮੰਗਾਂ ਸਰਕਾਰ ਅੱਗੇ ਹੋਣਗੀਆਂ ਤੇ ਸਰਕਾਰ ਉਹਨਾਂ ਦੇ ਉੱਤੇ ਕਿਸ ਤਰ੍ਹਾਂ ਦਾ ਰਿਐਕਟ ਕਰੇਗੀ, ਇਹ ਬਹੁਤ ਸਾਰੇ ਸਵਾਲ ਹੈ ਜਿਨ੍ਹਾਂ ਦੇ ਵਿੱਚੋਂ ਬਹੁਤ ਸਾਰੇ ਸਵਾਲਾਂ ਦੇ ਜਵਾਬ sarvan singh pandher ਹੋਰਾਂ ਨੇ ਦਿੱਤੇ ਆ। ਪਰ ਜੋ ਅਸਲ ਦੇ ਵਿੱਚ ਹੋਵੇਗਾ, ਜਿਸ ਤਰ੍ਹਾਂ ਦਾ ਮਾਹੌਲ ਬਣੇਗਾ, ਇਹ ਸਾਰੀਆਂ ਗੱਲਾਂ ਜਿਸ ਸਮੇਂ ਦੇ ਗਰਭ ਦੇ ਵਿੱਚ ਲੁਕੀਆਂ ਹੋਈਆਂ, ਇਹ ਕਦੋਂ ਸਾਹਮਣੇ ਆਊਗਾ ਉਹ ਹੁਣ ਸਮੇਂ ਦੇ ਵਿੱਚ ਹੀ ਦੇਖਣ ਵਾਲੀ ਗੱਲ ਰਹੇਗੀ। ਗੁਰਪ੍ਰੀਤ ਸਿੰਘ ਦੇ ਨਾਲ satnam singh, punjabi lok channel.